ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਨੂੰ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇਦਾਂ ਹੀ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ, ਕਿਉਂਕਿ ਦੇਖੋ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਚੱਲ ਰਹੇ ਹਾਂ। ਬਹੁਤ ਅਸੀਂ ਕਿੱਦਾਂ ਧੰਨਵਾਦ ਕਰੀਏ ਆਪਣੇ ਸਬਸਕ੍ਰਾਈਬਰਾਂ ਦਾ, ਇੰਨਾ ਪਿਆਰ ਕਰਦੇ ਜੀ। ਕੋਈ ਵੀ ਗੱਲ, ਕੋਈ ਵੀ ਮੁੱਦੇ ਤੇ ਗੱਲ ਕਰੀਏ, ਜਦੀ ਕਮੈਂਟ ਕਰ ਦਿੰਦੇ ਵੀ ਐ ਨਹੀਂ ਐ ਕਰ ਲਓ, ਇਹ ਨਹੀਂ ਉਹ ਕਰ ਲਓ। ਤੇ ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ ਜੀ, ਪਰ ਐਦਾਂ ਹੀ ਸਾਡਾ ਸਹਿਯੋਗ ਦਿੰਦੇ ਰਹੋ ਜੀ ਤੇ ਵੱਧ ਚੜ੍ਹ ਕੇ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਮਿਲੋ ਮਨਜੀਤ ਨੂੰ। ਤੇ ਬਾਕੀ ਜੀ ਦੁਕਾਨ ਤੇ ਕੰਮ ਚੱਲ ਰਿਹਾ, ਅੱਗੇ ਮੈਂ ਦਊਂਗਾ ਜੀ 5-6 ਮਿੰਟ ਦਾ ਬਲੌਗ। ਆਪਣਾ ਇੰਜਣ ਬੰਨ ਹੋ ਗਿਆ, ਹੁਣ ਜਾ ਕੇ ਸਟਾਰਟ ਕਰਨਾ। ਜਸਕਰਨ ਨੂੰ ਛੱਡਣ ਆਇਆ ਤਾ ਜੀ ਮੈਂ 2:30 ਵਜੇ। ਅੱਜ ਜਸਕਰਨ ਤੁਰਿਆ ਨਾ ਉੱਥੇ ਤੇ 2 ਵਜੇ ਛੁੱਟੀ ਹੋ ਜਾਂਦੀ ਇਹਨੂੰ 1:50 ਤੇ। ਤੇ ਆ ਕੇ ਦੁਕਾਨ ਤੇ ਇਹਨੂੰ ਪਤਾ ਵੀ ਪਾਪਾ ਲੱਸੀ ਰੱਖਦਾ, ਲਿਆਣ ਕੇ ਦੋ ਕੁ ਲੱਸੀਆਂ ਚੱਕ ਕੇ ਪੀ ਕੇ ਬਾ ਫਿਰ ਕੁਰਸੀ ਲੈ ਕੇ ਫੋਨ ਮੇਤੇ ਲੈ ਕੇ ਬਹਿ ਗਿਆ। ਕੁਛ ਮੈਂ ਅੱਜ ਉਹ ਵੀ ਬੁਲਾਇਆ ਤਾ ਇਲੈਕਟ੍ਰੀਸ਼ਨ ਵੀ ਤਾਰਾਂ ਲਾ ਦੇ, ਉਹ ਕੁਦਰਤੀ ਆਏ ਜਦੀ ਗਿਆ। ਤੇ ਹੁਣ ਜਾ ਕੇ ਸਟਾਰਟ ਕਰਨਾ, ਸਾਰਾ ਕੁਝ ਕਰਿਆ ਵਾ, ਜਾ ਕੇ ਤੇਲ ਪਾ ਕੇ ਸਟਾਰਟ ਕਰਨਾ। ਜੇ ਮੰਨੋ ਜਦੀ ਉਹ ਬੰਦਾ ਆ ਗਿਆ ਬੁਲਾਏ ਤੇ ਇਲੈਕਟ੍ਰੀਸ਼ਨ, ਕਿਉਂਕਿ ਇਕੱਲੇ ਬੰਦੇ ਬਸ ਸਟਾਰਟ ਨਹੀਂ ਨਾ ਕਰ ਸਕਦੇ ਜੀ, ਉਹਦਾ ਹਿੱਸਾ ਖੋਲ੍ਹਿਆ ਵਾ ਮੂਹਰੇ ਦਾ, ਗਿਰ ਜੂਗਾ ਜੀ ਵਾਈਬ੍ਰੇਸ਼ਨ ਕਰਕੇ। ਤਾਂ ਕਰਕੇ ਦੋ ਬੰਦੇ ਚਾਹੀਦੇ, ਇੱਕ ਇੱਧਰ ਇੱਕ ਉੱਧਰ, ਫੜ ਕੇ ਉਹਨੂੰ ਮਾੜਾ ਕੁ ਫਿਰ ਸਲਫ ਵੱਜੂਗੀ ਜੀ। ਤੇ ਨਾਲੇ ਜੀ ਉਹਦਾ ਅੱਜ ਹਿੱਸਾ ਲਾ ਕੇ ਮਨਜੀਤ, ਅੱਜ ਮੈਂ ਫ੍ਰੀ ਹੋਣਾ, ਕੱਲ੍ਹ ਨੂੰ ਸਟਾਰਟ ਪਰ ਖੜਾਉਣਾ। ਬਾਕੀ ਜਿਹੜਾ ਕੰਮ ਰਹਿ ਗਿਆ ਬਾਅਦ ਚ ਲਾ ਕੇ ਦੇ ਦੂੰਗੇ ਸ਼ੋਅ ਸ਼ੂ, ਰਨਿੰਗ ਪਰ ਖੜਾਈਏ ਕੱਲ੍ਹ ਨੂੰ ਸਾਰਾ ਦਿਨ ਉਹਨੂੰ, ਰਵਾਂ ਹੋਊਗਾ ਨਹੀਂ। ਤੇ ਮਿਲੋ ਜੀ, ਪਹਿਲਾਂ ਤਾਂ ਮਨਜੀਤ ਨੂੰ ਮਿਲੋ, ਆਪਣੀਆਂ ਗੱਲਾਂ ਫਿਰ ਲੰਬੀਆਂ ਚਲੇ ਜਾਂਦੀਆਂ। ਬਾਕੀ ਗਰਮੀ ਨੇ ਮਾਰੀ ਵੀ ਮੱਤ ਸਾੜੀ। ਮਨਜੀਤ ਕਹਿ ਰਹੀ ਹੈ ਵੀ ਬਹੁਤ ਔਖਾ। ਮਨਜੀਤ ਆਲੂ ਕੱਟ ਰਹੀ ਹੈ ਜੀ, ਅੱਜ ਬਣਾਊਗੀ ਆਲੂ।
ਪਨੀਰ।
ਆਲੂ ਪਨੀਰ ਵੀ ਹੁੰਦਾ ਜੀ? ਮਟਰ ਪਨੀਰ ਤਾਂ ਸੁਣਿਆ, ਆਲੂ ਪਨੀਰ ਤਾਂ ਕੋਈ ਨਹੀਂ।
ਆਹੋ, ਆਲੂਆਂ ਵਿੱਚ ਪਨੀਰ ਵੀ ਪੈ
ਹਾਂ, ਪੈ ਜਾਂਦਾ, ਪੈ ਜਾਂਦਾ, ਪੈ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਹਰ ਲਿਆ ਕੇ ਰੱਖੀ ਵੀ ਨਾ ਉਹਨੇ ਮੈਨੂੰ ਟਿੱਕੀ ਲਿਆ ਕੇ ਦੇਈ ਜਿਹੜੀ, ਕਿੰਨਾ
ਹੁਣ ਦੇਖੋ ਬਾਈ, ਗੱਲ ਤਾਂ ਮੈਂ ਤਾਂ ਪੁੱਛ ਰਿਹਾ ਤਾ ਵੀ ਆਲੂ ਬੜੀਆਂ ਬਣਨੀਆਂ ਜੀ ਅੱਜ।
ਹਾਂਜੀ ਹਾਂਜੀ, ਪੈ ਜਾਂਦਾ, ਪੈ ਤਾਂ ਜਾਂਦਾ, ਲਿਆ ਕੇ ਵੀ ਰੱਖ ਦੋ।
ਇੱਕ ਵਾਰੀ ਆਹੀ ਚੱਕਰ ਪੈ ਗਿਆ ਤਾ ਜੀ। ਮਨਜੀਤ ਹਰ ਮੈਂ ਆਈ ਕੁਰਾਲੀ ਤੇ, ਪਤਾ ਨਹੀਂ ਕਿੱਥੇ ਤੇ,
ਪਹਾੜ ਤੋਂ ਆਏ।
ਪਹਾੜ ਤੇ। ਮਨਜੀਤ ਕਹਿੰਦੀ ਵੀ ਅੱਜ ਮੈਂ ਕਿਆ ਬਣਾਉਂਗੇ, ਜਾਂ ਤਾਂ ਦਹੀਂ ਦੇ ਦੋ ਪੈਕਟ ਲੈ ਜਾਂਦੇ, ਮੈਂ ਰੇੜੂ ਜਿਹਾ ਬਣਾ ਲੂੰਗੀ। ਮਨਜੀਤ ਕਹਿੰਦੀ ਨਹੀਂ, ਪਨੀਰ ਲੈਣਾ। ਉੱਦਣ ਮੈਨੂੰ ਥੋੜ੍ਹਾ ਕੁ ਮੈਂ ਤੰਗ ਜਿਹਾ ਹੋਇਆ ਵਾ ਤਾ, ਕੁਛ ਪੈਸੇ ਨਹੀਂ ਤੇ ਕੋਈ ਕੰਮ ਪਰ ਗਏ ਵੇ ਤੇ ਕੁਛ ਕੰਮ ਇਕੱਠਾ ਹੋਇਆ ਵਾ ਤਾਂ ਕੁਛ ਉੱਥੇ ਦਿਨ ਲੱਗ ਗਈ। ਤੇ ਗੱਲਬਾਤ ਜੂੰ ਐ ਚੱਲਦੀ ਚੱਲਦੀ, ਲਓ ਜੀ ਸਾਡਾ ਪੱਬਾ ਪੁੱਤ ਆ ਗਿਆ, ਹਰਮਨ ਵੀ ਆ ਗਿਆ।
ਉਹ ਉੱਪਰ ਪੈ ਗਲਾਸ ਫਿਰ।
ਮੇਰਾ ਪੱਬਾ ਪੁੱਤ, ਹਰਮਨ ਪੁੱਤ ਆ ਗਏ ਪਾਣੀ ਪੀਣ। ਤੇ ਗੱਲਬਾਤ ਇਸ ਤਰ੍ਹਾਂ ਦੀ ਵੀ ਮੈਂ ਹੋ ਗਿਆ ਤੰਗ ਜਾ, ਮਨਜੀਤ ਨਾ 100 ਰੁਪਈਆ ਦੇ ਕੋਲ ਤੇ ਕਹਿੰਦੀ ਵੀ ਲਿਆ ਪਾਈਆ। ਮੈਂ ਪਾਈਆ ਹੀ ਦਊਂਗਾ ਅੱਜ ਮੈਂ ਲਿਆਣ ਕੇ।
ਹਾਂ, ਫਰਿੱਜ 'ਚ ਬੋਤਲ ਹੈ ਪੁੱਤ, ਕੱਢ ਲਓ।
ਇੰਨੀ ਗਰਮੀ 'ਚ ਤੇ ਆ ਕੇ ਇੰਨਾ ਠੰਡਾ ਪੀਉਂਗੇ?
ਹਾਂ, ਮਿਕਸ ਕਰ ਲਿਓ, ਐਂ ਕਰ ਲਿਓ ਪੁੱਤ, ਥੋੜਾ ਕੁ ਠੰਡਾ ਥੋੜਾ ਕੁ ਗਰਮ ਐ ਪੀਓ, ਗਰਮੀ ਆਈ ਵੀ। ਖੇਲਦੇ ਹੀ ਬੱਚੇ ਆਪਣੇ ਸਾਰੇ ਇਕੱਠੇ ਹੋ ਕੇ। ਤੇ ਬਾਈ ਮੈਂ ਕਿਆ ਕਰਿਆ ਨਾ, ਮੈਂ ਪਾਈਆ ਹੀ ਲਿਆ 80 ਰੁਪਈਏ ਦਾ, ਬਾਕੀ ਬਾਈ ਮੈਂ ਦੇ ਤਿਆ ਮਨਜੀਤ ਨੂੰ ਲਿਜਾ ਕੇ। ਨਾਲੇ ਮੈਂ ਗੁੱਸੇ ਦੇ ਵਿੱਚ ਕਹਿ ਤਿਆ, ਮੈਂ ਲੈ ਮੈਂ ਤੈਨੂੰ ਕਹਿੰਦਾ ਵੀ ਇੰਨਾ ਖਾਣਾ ਹੈ, ਬਣਾ ਲਈ ਮਾਂ ਸਬਜ਼ੀ। ਔਰ ਮੈਂ ਤਾਂ ਇਹੀ ਤੰਗ ਹੋਣਾ, ਅੱਜ ਸ਼ਾਮ ਨੂੰ ਬਣਾ ਲਈ, ਅੱਜੇ ਖਾ ਲੈਣਾ ਸਾਰਾ, ਸਵੇਰੇ ਫਿਰ ਤੂੰ ਜਦ ਮੈਂ ਜਾਣਾ ਦੁਕਾਨ ਪਰ ਫਿਰ ਤੂੰ ਤੰਗ ਹੋਊ।
ਉਹ ਕਿਆ ਹੋਇਆ ਜਿਹੜਾ ਇੱਕ ਦਿਨ ਮੈਂ 2 ਮਹੀਨੇ ਬਾਅਦ ਮੰਗਾਣਾ, ਉਹ ਵੀ ਇਹੋ ਨਾ ਲਿਆ ਕੇ ਦੇ ਸਕੇ, ਫਿਰ ਫਾਇਦਾ ਕਿਆ ਹੋਇਆ? ਹਾਂ।
ਚਲੋ ਦੇਖੋ ਵੀ ਮੈਂ ਮਨਾ ਨਹੀਂ ਕਰਿਆ, ਜੇ ਕਿਹਾ ਤਾਂ ਨਾ ਮੈਂ ਲਿਆ ਤਿਆ ਭਾਈ, ਪਰ ਜੇ ਮੈਂ ਕੋਲ ਪੱਲੇ ਤੇ 100 ਪਾ ਦਿੰਦਾ ਨਾ, 150 ਦਾ ਲੈ ਲੈਂਦੇ, 200 ਦਾ, ਫਿਰ ਬੈਸਟ ਤਾ ਜੀ, ਹਨਾ ਜੀ।
ਮੈਂ ਵੀ ਫਿਰ ਬਣਾਇਆ ਹੀ ਨਹੀਂ।
ਬਣ ਜਾਣੀ ਦੀ। ਬਣਾਇਆ ਹੀ ਨਹੀਂ ਮਨਜੀਤ ਨੇ ਬਾਈ, ਤੰਗ ਹੋ ਕੇ ਫਰਿੱਜ 'ਚ ਹੀ ਰੱਖਿਆ ਉਹਦਾ, ਮੈਂ ਰੋਜ਼ ਆਇਆ ਕਰਾਂ, ਥੋੜਾ ਖਾ ਲਿਆ ਕਰਾਂ। ਮੈਂ ਲੈ ਹੁਣ ਵਧਾਉਂਦੇ ਨਹੀਂ, ਘਟਾਉਂਗੇ ਹੀ ਹੋਵੇ।
ਉਹ ਫਿਰ ਕਿਆ ਉਹ ਕਿਹਾ, ਉਹ ਹੈ ਵੀ ਲਿਆ ਕੇ ਉਹ ਰੱਖਦੇ ਆ ਵੀ ਜਿਸ ਤਰ੍ਹਾਂ ਇੱਕ ਜਣੇ ਨਹੀਂ ਖਾਣੀ ਹੁੰਦੀ ਸਬਜ਼ੀ ਫਿਰ।
ਚੱਲ ਚੱਲ ਤੂੰ ਛੱਡ ਗੱਲ, ਜਿਹੜੀ ਗੱਲ ਕਰਨੇ ਵਾਲੀ ਮੁੱਦੇ ਦੀ ਕਰੀਏ ਆਪਾਂ।
ਕਿਉਂ ਛੱਡ, ਕਿਉਂ ਛੱਡ?
ਮੈਨੂੰ ਜੀ ਐਂ ਦੱਸੋ ਜੀ ਵੀ ਆਪਾਂ ਨੇ ਪ੍ਰਮਾਤਮਾ ਅੱਗੇ ਕਿੰਨੀ ਅਰਦਾਸ ਕਰੀ ਹੈ ਵੀ ਕਣਕਾਂ ਦਾ ਰੰਗ ਸੁਨਹਿਰੀ ਹੋ ਗਿਆ ਜੀ, ਵੱਢ ਲੈਂਦੇ, ਪ੍ਰਮਾਤਮਾ ਕਰ ਰਿਹਾ, ਪਰ ਕਿਸੇ ਨਹੀਂ ਕਰਦੇ। ਸਿਆਣੇ ਕੀ ਕਰਦੇ ਵੀ ਪ੍ਰਮਾਤਮਾ ਕੁਦਰਤ ਨੇ ਜੋ ਕਰਨਾ ਉਹ ਕਰਨਾ ਹੀ ਹੈ। ਐ ਨਹੀਂ ਪਤਾ ਉਹ ਇੱਕ ਦਰਵਾਜ਼ਾ ਬੰਦ ਕਰਦਾ, ਚਾਰ ਹੋਰ ਖੋਲਦਾ ਏ।
ਨੇਰੀ ਨੇ ਤਾਂ ਰਾਤ।
ਮੈਂ ਆਇਆ ਜੀ 10 ਵਜੇ, 10 ਵਜੇ ਆ ਕੇ ਜੀ ਮੈਂ ਜੇ ਰੋਟੀ ਪਾਣੀ ਦਾ ਹੀ ਖਾ ਰਿਹਾ ਤਾਂ ਐਨੇ ਨੂੰ ਸਾਹਮਣੇ ਜਿਹੜਾ ਆਪਣਾ ਖੱਤਾ ਤਾ ਜੀ, ਉੱਥੇ ਲੱਗੇ ਦੀ ਕਣਕ ਕੱਢਣਾ, ਉਹ ਕਿਤੇ ਹਵਾ ਦਾ ਸਾਹ ਆਪਣੇ ਘਰ ਕੇ ਨਹੀਂ ਹੁੰਦਾ, ਚੱਲ ਲਾ ਤੇਰਾ ਹੜੰਬਾ, ਪਤਾ ਨਹੀਂ ਫਿਰ ਗੰਡਾਸੇ ਲੱਗੇ ਬਦਲਣਾ, ਇੰਨੇ ਹਨੇਰੀ ਉਹ ਆ ਗਈ ਬਾਈ। ਉਹ ਦੇਖ ਲਓ ਜੀ, ਪਹਿਲਾਂ ਮੀਂਹ ਪਿਆ ਤਾਂ ਜਿਹੜਾ ਜਦੋਂ 2 ਦਿਨ ਪਹਿਲਾਂ ਜਦ ਉਹ ਵੱਢ ਕੇ ਛੱਡੀ ਤੀ ਭਾਰ ਬੰਨਣੇ ਤੇ, ਜਦ ਮੀਂਹ ਆ ਗਿਆ, ਫੇਰ 2 ਦਿਨ ਸੁੱਕੀ ਤੀ, ਕੱਲ ਲੱਗੇ ਕੱਢਣਾ, ਫੇਰ ਰਾਤ ਮੀਂਹ ਆ ਗਿਆ, ਹਵਾ ਹਨੇਰੀ।
ਮਿੰਟ ਕੁ ਜੇ ਬਣ ਗਿਆ, ਪਤਾ ਹੀ ਨਹੀਂ। ਮੈਂ ਵੀ ਤਾਂ ਜਦ ਨਿਕਲੀ ਸੀਗੀ ਬਾਹਰ ਨੂੰ, ਜਦ ਤੱਕ ਕੁਛ ਵੀ ਨਹੀਂ ਇਸ ਤਰ੍ਹਾਂ ਲੱਗਿਆ।
ਨਹੀਂ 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 ਨਹੀਂ, ਇਹ ਗਹਿਰ ਬਣ ਰਹੀ ਜੀ 3 ਵਜੇ ਦੀ, ਜਦ ਮੈਂ ਕਰਨ ਨੂੰ ਛੱਡਣ ਆਇਆ, ਜਦ ਗਹਿਰ ਪੂਰੀ ਦੀ ਐਨ ਨਾ ਜੀ, ਮੌਸਮ ਦੱਸ ਰਿਹਾ ਦਾ ਵੀ ਮੈਂ ਗੁੰਮ ਖੜਿਆ ਔਰ ਹੋਰੇ ਤਰ੍ਹਾਂ ਦਾ ਮੌਸਮ ਤਾਂ ਧੁੱਪ ਹੈ ਤੀ, ਪਰ ਦੱਸ ਰਿਹਾ ਦਾ ਵੀ ਮੈਂ ਗੁੰਮ ਜਾ ਹੋ ਰਿਹਾ।
ਆਹੋ ਹੋ ਤਾਂ।
ਮੈਂ ਜਦੀ ਜੱਸ ਕਰਨ ਨੂੰ ਦੱਸ ਤਿਆ, ਕਹਿੰਦਾ ਪਾਪਾ ਅੱਜ ਮੌਸਮ ਮਹਾ ਹਨੇਰੀ ਆਊਗੀ।
ਆਹੋ, ਫਿਰ ਗੁੱਸਾ ਹੋ ਗਿਆ। ਉਹ ਕਹਿੰਦਾ ਮੈਂ ਗੁੰਮ ਹੋ ਰਿਹਾ ਤਾਂ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਮੈਨੂੰ ਪਾਣੀ ਪੂਣੀ ਵੀ ਨਹੀਂ ਪੁੱਛਿਆ।
ਹਾਂ, ਬਾਕੀ ਗਰਮੀ ਇੰਨੀ ਹੈ, ਤੂੰ ਪਿਲਾਇਆ ਕਰ ਸੂਰਜ ਨੂੰ, ਕੋਠੇ 'ਤੇ ਚੜ੍ਹ ਕੇ ਪਿਲਾ ਦੇ ਕਰ, ਹੋਰ ਵੀ ਤਾਂ ਪਾਣੀ ਦਿੰਦਾ ਹੀ ਹੈ ਸੂਰਜ ਨੂੰ, ਤੂੰ ਵੀ ਪਿਲਾ ਦੇ ਕਰ, ਦੇ ਦੇ ਕਰ ਪਾਣੀ, ਠੰਡਾ ਰਹੂਗਾ, ਤੈਨੂੰ ਇਹ ਫਾਇਦਾ।
ਮੈਂ ਤਾਂ ਦੇਖ ਬਈ ਰੋਜ਼ ਹੁਣ ਦਿੰਦੀ ਹਾਂ।
ਤੇ ਬਾਕੀ ਜੀ ਗੱਲਬਾਤ ਇਹ ਹੈ, ਮਨਜੀਤ ਨੇ ਤਾਂ ਹੁਣ ਨਹਾ ਧੋ ਕੇ ਆਪਣਾ ਕੰਮ ਨਿਬੇੜ ਲਏ ਸਾਰੇ, ਬਸ ਸਬਜ਼ੀ ਦਾ ਲੱਗੀ ਕਰਨ, ਮੈਂ ਜਾਣਾ ਜੀ ਦੁਕਾਨ ਤੇ। ਜੇ ਦੇਖ ਲਓ ਜੀ 4 ਵੱਜ ਗਏ, 4:30 ਕਿਉਂ 5 ਵੱਜ ਚੱਲੇ ਜੀ। ਤੇ ਜੇ 5 ਵੱਜ ਰਹੇ ਆ ਤਾਂ ਆਹ ਹਿਸਾਬ ਲਾ ਲਓ ਵੀ ਧੁੱਪ ਇੰਨੀ ਹੈ ਜਿਕਣਾ 2 ਵਜੇ ਵੀ ਹੁੰਦੇ।
ਮੈਂ ਕੋਠੇ ਪਰ ਹੁਣ ਸਮਝ ਚਾਦਰਾਂ ਜੀ ਪਾ ਕੇ ਆਈ ਐ, ਹੋ ਗਿਆ ਗਰਮੀ ਗੱਲ ਇਸ ਤਰ੍ਹਾਂ।
ਬਾਕੀ ਨੁਕਸਾਨ ਬਹੁਤ ਹੋਇਆ ਜੀ ਰਾਤ ਉੱਧਰ ਸਾਡੇ ਜੀ, ਦਰਖਤ ਉਰੇ ਵੀ ਮੋੜ ਪਰ ਗੇਰਿਆ ਵਾ ਇੱਕ ਡੇਕ ਜੀ। ਅੱਛਾ ਜੀ, ਉੱਥੇ ਦੀ ਫੈਕਟਰੀ ਲਾਗ ਉਹ ਵੀ ਪੱਟੇ ਪਏ ਦਰਖਤ, ਬਹੁਤ ਔਖਾ।
ਚਾਚੀ ਨੇ ਵੀ ਕਹਿ ਰਹੇ ਤੇ ਕਹਿੰਦੇ ਬਹੁਤ ਹਨੇਰੀ ਆਈ, ਐ ਆਵਾਜ਼ ਆਉਂਦੀ ਸੀ ਹਨੇਰੀ ਦੀ, ਜਿਸ ਤਰ੍ਹਾਂ ਪਤਾ ਨਹੀਂ ਵੀ ਕਿਆ ਹੋ ਗਿਆ।
ਹੂੰ ਹੂੰ
ਕਹਿੰਦੀ ਮੈਂ ਪਤਾ ਨਹੀਂ ਟੱਪ ਜਿਹਾ ਚੱਕਣ ਨਿਕਲਿਆ ਸੀ ਬਾਹਰ, ਡਿੰਪਲ ਦਾ ਚਾਚਾ ਤੇਰਾ ਕਹਿੰਦਾ ਐ ਆਵਾਜ਼ਾਂ ਮਾਰੇ ਵੀ ਛੇਤੀ ਵੜ ਜਾ ਅੰਦਰ।
ਹੂੰ ਹੂੰ
ਕਹਿੰਦੀ ਇੰਨੀ ਮੈਂ ਪੱਤ ਨਹੀਂ ਹੈਗੀ ਜਿਹੜੀ ਉੜਨ ਲੱਗੀ।
ਹੋ ਜਾਂਦਾ ਜੀ, ਕਈ ਵਾਰ ਹੋ ਜਾਂਦਾ। ਚਲੋ ਆਪਣਾ ਹੁਣ ਅਸੀਂ ਉਹ ਐ, ਜੇ ਕਰਨ ਉਹਨੇ ਬਾਹਰ ਆਇਆ, ਮੈਂ ਬਾਹਰ ਆਇਆ, ਇਹਨਾਂ ਨੂੰ ਵੀ ਤਾਂ ਸੋਚ ਹੁੰਦੀ ਵੀ ਆ ਜਾ ਆ ਜਾ।
ਜ਼ਿਆਦਾ ਐ ਰੋਡ ਪਰ ਹੋਵੇ ਫੇਰ ਤਾਂ ਡਰ ਹੁੰਦਾ ਏ।
ਪਰ ਘਰਾਂ ਦਾ ਕਿਆ ਹੈ, ਪਰ ਉਹ ਹੈ ਗੱਲ ਜੇ ਤੇ ਜੇ ਚਾਚੀ ਕੱਲ੍ਹ ਬੱਲੀ ਪੁੱਲੀ ਚੱਕੀ ਵੀ ਹੁੰਦੀ ਆ, ਕੋਈ ਉਹ ਲਿਫਾਫਾ ਚੱਕਦੀ, ਉਹਨਾਂ ਉੱਡ ਜਾਣਾ ਤਾਂ ਲੇਗਾ ਨਹੀਂ, ਪੈਰਾਸ਼ੂਟ ਬਣ ਜਾਣਾ ਤਾ ਜੀ। ਹਾਂਜੀ, ਫਿਰ ਤਾਂ ਚਾਚੇ ਨੇ ਵੀ ਕਹਿਣਾ ਤਾਂ ਉਹ ਜਾਂਦੀ ਚਾਚੀ ਥੋੜੀ, ਹਨਾ ਜੀ।
ਹਾਂ।
ਜਦ ਅਸੀਂ ਸਵੇਰੇ ਫੋਨ ਕਰਨਾ ਤਾਂ ਚਾਚੇ ਨੇ ਕਹਿਣਾ ਚਾਚੀ ਤਾਂ ਉੱਡ ਗਈ ਰਾਤ ਹਨੇਰੀ ਮੇ, ਉਹ ਤਾਂ ਚਲੇ ਗਈ ਹਨੇਰੀ ਮੇ, ਕਿਆਨ ਚਲੇ ਗਈ, ਕਿਆਨ ਥੱਲੇ ਪਹੁੰਚ ਗਈ ਉੜ ਕੇ। ਤੇ ਬਾਕੀ ਜੀ ਨੁਕਸਾਨ ਬਹੁਤ ਕਰ ਰਿਹਾ ਪ੍ਰਮਾਤਮਾ। ਮੈਂ ਤਾਂ ਕਹਿੰਦਾ ਤਾਂ ਵੀ 10 ਕੁ ਦਿਨ ਦੇ ਦੇ, 10 ਕੁ ਦਿਨ ਦਾ ਸਾਰਾ ਅਨਾਜ ਪੱਕਿਆ ਖੜਿਆ ਜੀ ਖੇਤਾਂ 'ਚ, ਵੱਢ ਹੋਣਾ ਮਸ਼ੀਨਾਂ ਗਲ ਐਤਕੀ, ਕਿਉਂਕਿ ਆਪਣੇ ਪ੍ਰਵਾਸੀਆਂ 'ਤੇ ਤਾਂ ਬਹੁਤ ਘੱਟ ਵਢਾਣੀ ਲੋਕਾਂ ਨੇ, ਆਪਣੇ ਕਿਸਾਨਾਂ ਨੇ, ਕਿਉਂਕਿ ਹੁਣ ਤਾਂ ਮਸ਼ੀਨ ਚੱਲਦੀ, ਮਸ਼ੀਨ ਗਲ ਵੱਢ ਕੇ ਰੀਪਰ ਗਲ ਤੂੜੀ ਬਣ ਜਾਂਦੀ ਹੈ ਜੀ। ਕਿਉਂਕਿ ਡੰਗਰ ਵੀ ਬਹੁਤ ਘੱਟ ਰਹੇ ਸਾਡੇ ਏਰੀਏ 'ਚ। ਮੈਂ ਆਪਣੇ ਏਰੀਏ ਦੀ ਗੱਲ ਕਰਦਾ ਇੱਧਰ ਖੈੜ ਹਲਕੇ ਦੀ 28 ਪਿੰਡਾਂ ਦੀ, ਵੀ ਹੋਰ ਆ ਪਾਸੇ ਤਾਂ ਮੈਨੂੰ ਪਤਾ ਨਹੀਂ ਵੀ ਰੋਪੜ ਕਿੰਨੀ ਬਹੁਤ ਰੱਖੇ ਵੇ ਆ ਅੰਬ, ਹੋਰ ਸ਼ਹਿਰਾਂ ਹੋਰ ਪਾਸੇ ਤਾਂ ਹੈਗੇ ਰੱਖੇ ਵੇ ਡੰਗਰ ਪਸ਼ੂ, ਪਰ ਸਾਡੇ ਕਿੰਨੀ ਬਹੁਤ ਘੱਟ ਗਏ। ਜੇ ਤਾਂ ਰੱਖਿਆ ਵੀ ਪਿੰਡ 'ਚ 20 ਘਰ ਤੇ ਤਾਂ ਪਹਿਲਾਂ 20 ਕੋਲ ਪਸ਼ੂ ਤੇ ਤਾਂ ਅੱਜ 10 ਕੋਲ 8 ਕੋਲ ਪਸ਼ੂ ਨੇ।
ਐ ਕਰੋ, ਹੁਣ ਬੜੀਆਂ ਹੀ ਲਿਆਣ ਕੇ ਦੇ ਜਾਓ।
ਬੜੀਆਂ ਜਿਹੜੀਆਂ ਬੜੀਆਂ ਬੜੀਆਂ ਹੁੰਦੀਆਂ, ਬੜੀਆਂ ਬੜੀਆਂ, ਹਾਂ, ਇੱਕ ਤਾਂ ਐਡੀ ਐਡੀਆਂ ਕਵੀ ਹੁੰਦੀਆਂ ਜੀ, ਐਡੀ ਐਡੀਆਂ ਬੜੀਆਂ ਜਿਹੜੀਆਂ ਭੰਨ ਕੇ ਕਰੇ ਕਰਦੇ ਤੇ ਸੋਇਆਬੀਨ ਜਿਹੀ ਦੀ।
ਉਹ ਨਹੀਂ ਨਾ, ਮਸਾਲੇ ਵਾਲੀਆਂ ਨਹੀਂ ਉਹ।
ਤੈਨੂੰ ਕਿਹੜੀਆਂ ਚਾਹੀਦੀਆਂ? ਫਿਰ ਤੂੰ ਐਂ ਕਹਿ ਨਾ ਵੀ ਛੋਟੀਆਂ ਬੜੀਆਂ ਲਿਆਣ ਕਹਿ ਦੇ, ਜਿਹੜੀਆਂ ਇੰਨੀਆਂ ਇੰਨੀਆਂ ਕੁ ਹੁੰਦੀਆਂ ਜੀ, ਪਾਣੀ 'ਚ ਭਿਉਂ ਦਿੰਦੇ।
ਹਾਂ, ਮੱਛਰ ਲੜ ਰਿਹਾ ਉਰੇ, ਮੱਛਰ ਹੋ ਗਿਆ ਇਸ ਟਾਈਮ।
ਮੱਛਰ ਹੈ, ਲਾ ਲਓ ਲਾ ਲਓ, ਕੋ ਲਾਓ।
ਉਹ ਵੀ ਲਿਆਇਓ ਅੱਜ, ਮੈਂ ਸੌਦਾ ਲਿਖ ਕੇ ਭੇਜ ਦਵਾਂ।
ਭੇਜ ਦੇ, ਕੋਈ ਨਹੀਂ ਮੈਂ ਲਿਆਉਂਗਾ। ਤੇ ਅੱਗੇ ਜ਼ਰੂਰ ਦਊਂਗਾ ਜੀ ਭਰਾਵਾਂ ਲਈ, ਜਿੰਨੇ ਵੀ ਆਪਣੇ ਨਾਲ ਜੁੜੇ ਵੇ, ਜ਼ਰੂਰ ਦੱਸਿਓ ਜੀ ਵੀ ਤੁਹਾਨੂੰ ਆਪਣਾ ਕੰਮ ਕਿੱਦਾਂ ਲੱਗਿਆ ਜੀ। ਆਪਣਾ ਟਰੈਕਟਰ ਰਿਪੇਅਰ ਦਾ ਕੰਮ ਕਰਦੇ ਹਾਂ ਅਸੀਂ, ਤੁਹਾਨੂੰ ਸ਼ੁਰੂ ਤੇ ਬਲੌਗ ਦੇ ਰਹੇ ਜਦ ਤੇ ਇੰਜਣ ਖੋਲ੍ਹਿਆ ਤਾਂ ਹੁਣ ਅੱਜ ਬੰਨ ਹੋ ਗਿਆ, ਉਹ ਵੀ ਤੁਹਾਨੂੰ ਆਊਗਾ ਜੀ। ਤੇ ਸ਼ਾਇਦ ਸਟਾਰਟਿੰਗ ਦਾ ਤੁਹਾਨੂੰ ਅਗਲੇ ਬਲੌਗ 'ਚ ਆਵੇ ਪਹਿਲੀ ਸਾਲ, ਕਿਉਂਕਿ ਮੈਨੂੰ ਜਾਂਦੇ ਨੂੰ ਸ਼ਾਇਦ ਇਲੈਕਟ੍ਰੀਸ਼ਨ ਕੰਮ ਲੱਗ ਗਿਆ ਹੋਇਆ ਕੋਈ, ਉਹਨੂੰ ਬੁਲਾ ਕੇ ਕਰਨਾ।
ਅੱਜ
ਹਾਂ,
10:30 ਨਹੀਂ ਹੋਣੇ ਚਾਹੀਦੇ,
ਰਾਤ ਜੀ 10 ਵਜੇ ਕਿਤੇ ਜੀ ਉਹ ਕਾਹ ਤੋਂ ਵੱਜੇ ਜੀ, ਮੇਰੇ ਪਾ ਨਾ ਟਰੈਕਟਰ ਆ ਗਿਆ 5 ਵਜੇ ਤੇ, ਉਹ ਕਰਕੇ ਦਿਆ 7 ਵਜੇ ਤੱਕ।
ਮੈਂ ਕੁੰਡਾ ਨਹੀਂ ਖੋਲਣਾ।
ਫਿਰ ਮੈਨੂੰ ਐਂ ਤਾਂ ਵੀ ਹੁਣ ਟਿਕਟ ਕੋ ਹੈ, ਲਾਈਟ ਵੀ ਆਈ ਵੀ ਹੁਣ ਲਾ ਦੇਵਾਂ ਘੰਟਾ 2 ਘੰਟਾ, ਜੇ ਰਾਤ ਲਾ ਆਇਆ ਤਾਂ ਜੀ ਤਾਂ ਹੀ ਅੱਜ ਕੰਮ ਹੋ ਗਿਆ।
ਨਹੀਂ ਪਤਾ ਵੀ ਕਿ ਸਕੂਲ ਦਾ ਟਾਈਮ ਹੈ ਹੁਣ, ਜਿੰਨਾ ਲੇਟ ਸੌਂਦੇ ਸਵੇਰੇ ਉੱਠਣੇ।
ਹਾਂ
ਮੈਂ ਤਾਂ ਫੇਰ ਵੀ ਖਿੱਚ ਧੂ ਕੇ ਉੱਠ ਜਾਂਦੀ ਐ,
ਜੇ ਦੇਖ ਲਓ ਜੀ, ਸਵੇਰੇ ਫਿਰ 8 ਵਜੇ ਕਰਨ ਨੂੰ ਲੈ ਕੇ ਗਏ, ਮੇਰੀ ਤਾਂ ਅੱਖਾਂ 'ਚ ਅਜੇ ਵੀ ਨੀਂਦ ਘੁੰਮ ਰਹੀ ਹੈ।
ਮੈਂ ਤਾਂ ਫੇਰ ਵੀ ਖਿੱਚ ਧੂ ਕੇ ਉੱਠ ਜਾਂਦੀ ਐ।
ਅੱਜ ਤਾਂ ਕੰਮ ਹੋਰੇ ਹੋ ਗਿਆ ਜੀ ਸਵੇਰੇ, ਨਾਲੇ ਤਾਂ ਮਨਜੀਤ ਕੰਮ ਕਰੈ ਐ ਤੇ ਵੀ ਖਣੀ ਬਾਈ, ਇਹ ਵੀ ਥੱਕ ਹਾਰ ਕੇ ਮੇਰੇ ਗੈਲੇ ਪਈ।
ਹਾਂ,
ਫਿਰ ਆ 10 ਵੱਜ ਗਏ, 11 12 ਹੀ ਜਦ ਹਨੇਰੀ ਆਈ ਹੈ ਜੀ, ਹਨੇਰੀ ਦੇ ਐਂਡ 'ਚ ਮੈਂ ਕਹਿੰਦਾ ਸ਼ੁਰੂ ਹੋ ਗਈ ਤੀ ਹਨੇਰੀ ਐਨ ਹਨਾ, ਮੀਂਹ ਕਣੀ। ਜਦ ਮੈਂ ਰੋਟੀ ਖਾ ਕੇ ਪਿਆ ਨਾ 11 ਵਜੇ ਪਏ ਜੀ ਅਸੀਂ, 11:30 ਐਨੇ ਹਨੇਰੀ ਫੁੱਲ, ਪਰ ਮੈਨੂੰ ਨਹੀਂ ਉਹ ਤੇ ਬਾਅਦ ਪੈ ਕੇ ਪਤਾ ਲੱਗ ਰਿਹਾ ਮਨਜੀਤ ਵੀ ਮੈਨੂੰ ਨੀਂਦ ਜਦੀ ਆ ਗਈ ਬਾਈ, ਓਏ ਹੋਏ।
ਜਦੋਂ ਅਸੀਂ ਰੋਟੀ ਖਾ ਰਹੇ ਤੇ 11 ਵਜੇ ਤੇ
ਬਾਕੀ ਫੇਰ 8 7 ਵਜੇ ਠਾਲ ਤੇ ਮਨਜੀਤ ਨੇ। ਅੱਜ ਤਾਂ ਮਨਜੀਤ ਨੇ ਸਾਰੀ ਕਲਾਸ ਬਹੁਤ ਲਾਈ ਜੀ, ਨਾਲੇ ਤਾਂ ਦੇ ਭਾਂਡੇ ਧੋਣੇ ਨੇ 6 ਵਜੇ, 6 ਵਜੇ ਉੱਠੀ ਦੀ ਆ ਜੀ।
ਮੈਂ 5:35 ਪਰ।
ਹਾਂ, ਫਿਰ ਤੁਹਾਨੂੰ ਪਤਾ ਜੀ, ਅੱਗੇ ਤਾਂ ਅਸੀਂ ਦੋ ਹੀ ਜਣੇ ਉੱਠ ਕੇ ਕਰਨ ਨੂੰ ਠਾਲੇ ਕਰਦੇ ਤੇ ਹੁਣ ਜਿੱਦਣ ਦਾ ਕੰਮ ਅੰਜਣ ਬੰਨ੍ਹ ਰਹੇ ਉੱਦਣ ਦਾ ਮੈਂ ਥੱਕ ਜਾਂਦਾ ਜੀ, ਦਿਨ ਰਾਤ ਲਾ ਰਿਹਾ, ਹੋਰ ਕੰਮ ਵੀ ਹੈ। ਤਾਂ ਹੁਣ ਭਾਈ ਐਂ ਰੱਖ ਲਓ ਵੀ ਅੱਗੇ ਤਾਂ ਮਨਜੀਤ ਹਰ ਮੈਂ ਕਰਨ ਨੂੰ ਠਾਲੇ ਕਰਦੇ ਤੇ ਹੁਣ ਮਨਜੀਤ ਨੂੰ ਸਾਨੂੰ ਦੋਵਾਂ ਨੂੰ ਠਾਲਣਾ ਪੈਂਦਾ। ਉੱਠ ਜਾ ਬਿੰਦਰ, 8 ਵੱਜ ਗਏ, ਹੋ ਜਾ ਤਿਆਰ। ਅੱਜ ਤਾਂ ਜੀ ਬਹੁਤ ਕਲਾਸ ਲਾਈ ਮਨਜੀਤ ਨੇ ਸਾਡੀ ਦੋਵਾਂ ਦੀ, ਵਾਕਈ ਸਹੀ ਗੱਲ ਹੈ, ਹਨਾ।
ਨਹੀਂ, ਤੁਸੀਂ ਮੈਨੂੰ ਨਾ ਹੁਣ ਸਵੇਰੇ ਸਵੇਰੇ ਉੱਠ ਕੇ ਕੁਛ ਇਹੋ ਜਿਹੀ ਚੀਜ਼ ਪਿਲਾ ਦਿਆ ਕਰੋ ਜਿਹੜਾ ਮੈਂ ਤੁਹਾਡੇ ਗੱਲ ਮੱਥਾ ਮਾਰ ਸਕਿਆ ਕਰਾਂ।
ਜੇ ਉਹ ਜ਼ਿਆਦਾ ਪਲਾ ਹੋ ਗਈ ਕਿਤੇ, ਐ ਨਾ ਹੋਇਆ ਤੂੰ ਕੰਧ ਗਲ ਮਾਰੀ ਜਾਵੇਂ ਮੱਥਾ ਸਿਰ।
ਸਰੀਰ 'ਚ ਤਾਕਤ ਵੀ ਚਾਹੀਦੀ ਮੱਥਾ ਮਾਰਨੇ ਨੂੰ ਦੋ ਜਣਿਆਂ ਗੱਲ।
ਇਹ ਵੀ ਹੈ, ਹਾਂ ਇਹ ਵੀ ਹੈ। ਹੁਣ ਕਿਆ ਕਰਾਂ ਜੀ ਦੱਸੋ, ਕਿੰਨਾ ਕੁ ਸਰੀਰ ਨੂੰ ਛੇੜਿਆ ਮੈਂ ਆਪਣਾ, ਕੱਲਮ ਕੱਲੇ ਆ ਜੀ, ਕਦੇ ਇਹਨਾਂ ਨੂੰ ਕਰਾਲੀ ਲੈ ਕੇ ਜਾਂਦਾ, ਕਦੇ ਕੰਮ ਕਰਦਾ, ਕਦੇ ਕਿਤੇ।
ਲੈ ਲੈ, ਜਿਸ ਤਰ੍ਹਾਂ ਕਿਤੇ ਰੋਜ਼ ਤੁਰੇ ਹੋਏ ਹੈ।
ਪਰਸੋਂ ਤਾਂ ਗਏ ਤੇ ਜੀ ਬੂਟ ਬਾਟ ਲੈ ਕੇ ਆਏ।
ਹਾਂ
ਤਾਂ ਗੱਲ ਇਹ ਹੈ ਵੀ ਜਾਣਾ ਚਲੋ ਹੁੰਦਾ ਤਾਂ ਹੈ, ਦੇਖੋ ਪਹਿਲਾਂ ਦੁਕਾਨ, ਫਿਰ 8 ਵਜੇ ਫੇਰ ਉੱਠਣਾ। ਨਹੀਂ ਜੀ, ਅੱਗੇ ਜੇ ਮੈਂ ਥੱਕ ਜਾਵਾਂ ਨਾ 7-8 ਵਜੇ ਉੱਠਦਾ, 7 ਵਜੇ ਉੱਠ ਕੇ 8 ਵਜੇ ਤੱਕ ਰੈਡੀ ਹੋ ਕੇ 9 ਵਜੇ ਜਾਂਦਾ ਜੀ ਦੁਕਾਨ ਤੇ।
ਬਾਈ, ਮੈਂ ਤਾਂ ਕਿਹਾ ਹੈ, ਦੇਖ ਸਵੇਰ ਟਾਈਮ ਦੀ ਬੱਸ ਲਵਾ ਦਿਓ, ਦੁਪਹਿਰੇ ਨੂੰ ਆਪਣਾ ਲਿਆਓ।
ਜੇ ਬੱਸ ਲਵਾਤੀ ਅੱਗੇ ਵਾਲਾ ਕੰਮ ਹੋਣਾ, ਮੈਨੂੰ ਰਾਣੇ ਮਾਜਰਾ ਚੜਾ ਕੇ ਆਉਣਾ ਪਏਗਾ ਨਾ, ਉਹ ਇੱਕ ਬੱਚੇ ਨੂੰ ਨਹੀਂ ਲੈਣ ਆਉਣਾ ਉਹਨਾਂ ਨੇ।
ਕਹਿ ਉਹਨਾਂ ਨੂੰ, ਕਹਿ ਬਈ ਹੱਦ ਹੈ।
ਦੇਖ ਲਏ ਆਹ, ਮੈਨੂੰ ਪਤਾ ਹੈ ਜੀ, ਪਹਿਲਾਂ ਲਾਈ ਤੀ ਸਟਾਰਟਿੰਗ 'ਚ।
ਉਹ ਹੁਣ ਗੱਲ ਕਰੋ ਨਾ, ਜੇ ਨਹੀਂ ਮੰਨੂਗੇ ਤਾਂ ਨਾ ਹੀ ਨਹੀਂ ਲਾਉਂਗੇ।
ਨਾ ਰਹਿਣ ਦੇ, ਚੱਲੀ ਜਾਣ ਦੇ, ਕੁਛ ਨਹੀਂ ਹੁੰਦਾ, ਹੋ ਜਾਣੇ ਹੁਣ ਬਸ ਇੱਕ ਮਹੀਨਾ ਆਏ।
ਮੇਰੇ ਤੇ ਨਹੀਂ ਰੋਜ਼ ਦਿਮਾਗ ਮਾਰ ਹੋਣਾ।
ਉਹ ਹਾਂ, ਕੱਲ੍ਹ ਛੁੱਟੀ ਹੈ, ਆਰਾਮ ਤੇ ਉੱਠੀ 7 ਵਜੇ।
ਮੈਂ ਚਾਹੇ ਛੁੱਟੀ ਹੈ ਜੋ ਮਰਜ਼ੀ ਹੈ, ਮੈਂ 7 ਕਦੇ ਨਹੀਂ ਵਜਾਂਦੀ ਉੱਠਣੇ ਨੂੰ।
ਨਾ 7 ਤਾਂ ਨਹੀਂ ਵਜਾਂਦੀ ਮਨਜੀਤ, ਉੱਠਦਾ ਇੱਕ ਟਾਈਮ ਹੈ ਜੀ ਇਹਦਾ, 5:30 ਵਜੇ ਦਾ ਅਲਾਰਮ ਲੱਗਿਆ ਬਾਈ, ਫਿਰ ਉਹ 5:30 ਹੀ ਵੱਜਦਾ ਹਨਾ, ਤੇ 6 ਵਜੇ ਮਨਜੀਤ ਉੱਠ ਜਾਂਦੀ ਬਿਨਾਂ ਅਲਾਰਮ ਤੇ।
ਕਈ ਵਾਰ ਤਾਂ 6 ਵਜੇ ਤੋਂ ਪਹਿਲਾਂ ਵੀ ਉੱਠ ਜਾਂਦੀ ਹਾਂ।
ਤੇ ਫਿਰ ਮਨਜੀਤ ਦੀਆਂ ਡਿਊਟੀਆਂ ਜਦੀ ਸਟਾਰਟ ਹੋ ਜਾਂਦੀਆਂ। ਪਹਿਲਾਂ ਤਾਂ ਉੱਠਦੀ ਉਹ ਆਪਣਾ ਫੋਨ ਕੱਢਦੀ, ਪਹਿਲਾਂ ਤਾਂ ਚਾਹ ਧਰਦੀ ਹੈ, ਫਿਰ ਕੱਢਦੀ ਜਦੀ ਫੋਨ ਆਪਣੇ ਵਾਲਾ, ਫਿਰ ਮੇਰੇ ਵਾਲਾ ਚਾਰਜ ਲਾ ਦਿੰਦੀ ਹੈ। ਉਸ ਤੋਂ ਬਾਅਦ ਇਹਨਾਂ ਚਾਹ ਦਾ ਗਲਾਸ ਲੈ ਕੇ ਫਿਰ ਸਾਰੇ ਬਲੌਗ ਦੇਖਣੇ ਜੀ। ਫਿਰ 7 ਵਜੇ ਤੇ ਆਪਣੇ ਕੰਮ ਸਟਾਰਟ ਹੋ ਜਾਂਦੇ, ਆਟਾ ਉਟਾ ਗੁੰਨਣਾ।
ਹੁਣ ਨਹੀਂ ਦੇਖਦੀ ਮੈਂ, ਜਿੱਦਾਂ ਦਾ ਜਸਕਰਨ ਸਕੂਲ ਲੱਗਿਆ ਜਾਣ।
ਉਹ ਤਾਂ ਹੈ ਹੀ ਹੈ, ਕੱਲ੍ਹ ਛੁੱਟੀ ਹੈ।
ਹਾਂ, ਕੱਲ ਲੱਗ ਜੂਗਾ ਅੱਧਾ ਘੰਟਾ।
ਇਹ ਵੀ ਹੈ, ਚਲੋ ਕੋਈ ਨਹੀਂ।
ਨਾ ਪਰ ਫੇਰ ਵੀ ਬਾਈ ਆਪਣਾ ਟਾਈਮ ਸਿਰ ਉੱਠ ਲੱਗਦੀ ਮੈਂ ਕੰਮ ਕਰਨ।
ਨਹੀਂ ਠੀਕ ਹੈ ਕੰਮ ਬਾਈ, ਇਹ ਮੈਨੂੰ ਸਾਰਾ ਬੈਸਟ ਹੈ ਜੀ, ਮੈਨੂੰ ਕੰਮ ਕਰੇ ਵੇ ਮਿਲਦੇ।
ਹਾਂ,
8 ਵਜੇ ਮੇਰਾ ਟਿਫਨ ਪੈਕ ਹੋ ਜਾਂਦਾ, 9 ਵਜੇ ਮੈਂ ਲੰਘ ਜਾਂਦਾ ਦੁਕਾਨ 'ਤੇ।
ਰੋਟੀ ਸਾਜਰੇ ਬਣ ਜਾਂਦੀ ਐ, ਕਹਾਂ ਵੀ ਮੈਂ ਲੇਟ ਜਾਨਾ ਫਿਰ।
ਹਾਂ, ਮੈਂ ਲੇਟ ਜਾਂਦਾ ਜੀ 9 ਵਜੇ, ਜਿੱਦਣ ਕਰਨ ਨੂੰ ਛੁੱਟੀ ਹੋਏ। ਜਿੱਦਣ ਕਰਨ ਨੇ ਜਾਣਾ ਸਕੂਲ, ਫਿਰ ਮੈਨੂੰ ਜੀ 8 ਵਜੇ ਜਾਣਾ ਪੈਂਦਾ। ਫਿਰ ਮੈਂ ਜਾ ਕੇ ਦੁਕਾਨ ਦੀ ਸਫਾਈ ਸਫੂਈ ਕਰਕੇ ਫਿਰ 9 ਵਜੇ ਤੱਕ ਮਾੜਾ ਮੋਟਾ ਪੈ ਵੀ ਲੈਂਦਾ ਜੀ, ਅੱਧਾ ਘੰਟਾ, 9:30।
ਹੁਣ ਉਹਨੇ ਵੀ ਤਾਂ ਇਹੀ ਕਰਿਆ ਵਾ ਕੁਸਮ ਨੇ, ਸਵੇਰ ਟਾਈਮ ਦੀ ਨਾ ਸਵੇਰੇ ਛੱਡਿਆਂ ਦਾ ਉਹ ਸੁਖਵਿੰਦਰ, ਦੁਪਹਿਰ ਦੀ ਉਹਨੇ ਬੱਸ ਲਵਾਈ ਵੀ ਹੈ, ਕਿਉਂਕਿ ਫਿਰ ਘਰਾਂ ਨਹੀਂ ਨਾ ਹੁੰਦਾ, ਉਹ ਚੱਲ ਜਾਂਦਾ ਹੈ, ਫਿਰ ਦੁਪਹਿਰ ਨੂੰ ਬੱਸ ਛੱਡ ਜਾਂਦੀ ਹੈ।
ਹਾਂ ਇਹ ਵੀ। ਪਰ ਹੁਣ ਅਸੀਂ ਦੇਖਿਆ ਤਾਂ ਜੀ ਇੱਧਰ ਭਗਤ ਮਾਜਰੇ ਦਾ ਕੋਈ ਬੱਚਾ ਨਹੀਂ ਨਾ ਹੈ, ਰਾਣੇ ਮਾਜਰੇ ਦੇ ਹੈਗੇ ਦੋ ਤਿੰਨ ਉੱਥੇ, ਤੇ ਅਗਲਾ ਕਹਿੰਦਾ ਉੱਥੇ ਹੀ ਚੜ੍ਹਾ ਦਿਓ, ਉੱਥੇ ਹੀ। ਤਾਂ ਫਿਰ ਕਿਆ ਫਾਇਦਾ, ਮੈਨੂੰ ਇਹ 7 ਵਜੇ ਦੌੜਨਾ ਪਏਗਾ ਨਾ, ਫਿਰ ਦੁਪਹਿਰੇ ਨੂੰ ਕੌਣ ਲਿਆਊਗਾ ਉੱਥੇ ਤੇ। ਚੱਲ ਮੈਂ ਪੁੱਛ ਕੇ ਦੇਖ ਲੈਂਦਾ ਕਿਆ ਬਣਦਾ ਜੀ, ਹੁਣ ਐਡਮਿਸ਼ਨ ਕਰਾਉਣੀ, ਫਿਰ ਪੁੱਛਦੇ ਹਨਾ।
ਕਿਆ ਸਵੇਰੇ ਜੀ ਮੈਨੂੰ ਔਖਾ ਹੁੰਦਾ, ਮੈਨੂੰ ਵੀ ਜਿੱਥੇ ਮੈਂ 9 ਵਜੇ ਦੁਕਾਨ ਪਰ ਆਉਣਾ ਹੈ, ਉੱਥੇ ਮੈਨੂੰ ਉਹੀ ਕਿਆ ਪਤਾ ਹਜੇ ਮੈਡਮ ਥੋੜ੍ਹਾ ਜਿਹਾ ਹੋਰ ਟਾਈਮ ਨੂੰ 8 ਵਜੇ ਕਰ ਦੇਵੇ, ਫਿਰ ਕਿਆ ਕਰੂੰਗੇ।
ਤੇ ਬਾਕੀ ਜੀ ਬਹੁਤ ਭੈਣਾਂ ਭਰਾ ਆਪਣੇ ਕਮੈਂਟ ਕਰਦੇ ਆ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਜੇ ਕੋਈ ਅਸੀਂ ਤੁਹਾਡੇ ਤੋਂ ਪੁੱਛਦੇ ਹਾਂ ਕੁਛ, ਤੁਸੀਂ ਜਦੀ ਕਮੈਂਟ ਕਰਕੇ ਸਾਨੂੰ ਬਤਾ ਵੀ ਦਿੰਦੇ ਨੁਸਖਾ ਕੋਈ ਨੁਕਤਾ ਹੁੰਦਾ ਜੀ ਦੱਸ ਦਿੰਦੇ ਤੁਸੀਂ।
ਬੋਲੋ। ਹਾਂ,
ਮਨਜੀਤ ਵੀ ਉਲਝ ਗਈ ਤੀ ਮੇਰੇ ਗੱਲ, ਇਹਨੂੰ ਤਾਂ ਮੈਂ ਤਾਂ ਜਾਣ ਕੇ ਗੱਲ ਕਰ ਰਿਹਾ ਤਾਂ ਦੋ ਤਿੰਨ ਟਾਲੇ ਤੇ ਲਫ਼ਜ਼ ਮਨਜੀਤ ਨੂੰ ਐ ਹੋ ਗਿਆ ਵੀ ਭੁੱਲੇ ਗਿਆ, ਤਾਂ ਹੋ ਜਾਂਦਾ ਜੀ।
ਤੁਸੀਂ ਐ ਨਾ ਭੁੱਲ ਜਾਓ ਵੀ ਮੈਂ ਬੜੀਆਂ ਲਿਆ ਕੇ ਦੇਣੀਆਂ।
ਬੜੀਆਂ ਕਿ ਛੋਟੀਆਂ?
ਛੋਟੀਆਂ।
ਹਾਂ ਫਿਰ ਛੋਟੀਆਂ ਬੜੀਆਂ ਕਹਿ ਨਾ, ਛੋਟੀਆਂ ਬੜੀਆਂ ਲਿਆਣੀਆਂ ਅੱਜ ਅਸੀਂ, ਉਹ ਬਣਾਉਣੀਆਂ। ਮੈਂ ਨਹੀਂ ਲਿਆ ਕੇ ਦੇਣੀਆਂ, ਕਰਨ ਤੇ ਮੰਗਾਈ ਬਾਈ, ਚਾਹੇ ਘਣੌਲੀ ਭੇਜੀ, ਮੈਂ ਨਹੀਂ, ਮੈਂ ਚੱਲਿਆ ਜੀ ਦੁਕਾਨ ਨੂੰ ਹੁਣ। ਦੇਖੋ ਜੀ ਤੁਹਾਡੇ ਲਈ ਹੁਣ 10 ਮਿੰਟ ਕੱਢੇ ਤੇ ਉਹ ਵੀ ਨਹੀਂ ਮੈਂ ਲੰਘ ਜਾਣਾ ਤਾਂ, ਪਰ ਮਨਜੀਤ ਗੁੱਸਾ ਹੋ ਰਹੀ ਸੀ, ਕਹਿੰਦੀ ਵੀ ਮੇਰੀ ਗੱਲਬਾਤ ਕਰਾਓ ਮੇਰੀਆਂ ਭੈਣਾਂ ਨਾਲ। ਹਾਂ ਬਈ ਤੂੰ ਕਿਆ ਕਹਿਣਾ ਚਾਹੁੰਦੀ ਹੈ?
ਆਪਣਾ ਫਿਰ ਕਹਿ ਕੇ ਜਾਇਓ, ਉਹ ਖੇਲ ਰਿਹਾ ਉਹ।
ਪਹਿਲਾਂ ਤਾਂ ਕਿਸਾਨਾਂ ਬਾਰੇ ਦੱਸ, ਤੂੰ ਕਿਆ ਸੋਚਦੀ ਵੀ ਐਤਕੀ ਕਣਕ ਦੀਆਂ ਫਸਲਾਂ ਪੁੱਤਾਂ ਵਾਂਗ ਪਾਲੀ ਵੀਆਂ ਤਾਂ ਇਹੀ ਖਰਾਬ ਕਰਵਾਉਣੀਆਂ? ਤੂੰ ਵੀ ਅਰਦਾਸ ਕਰਦੇ ਪਰਮਾਤਮਾ ਅੱਗੇ ਵੀ ਦੇ ਦੇ 10 ਕੁ ਦਿਨ।
ਮੇਰੇ ਜਿੰਨੀ ਸੁੱਖ ਕਿਹਨੇ ਮੰਗਣੀ ਹੈ? ਜੋ ਮਰਜ਼ੀ ਹੈ, ਆਪਾਂ ਤਾਂ ਇਹੀ ਕਹਿੰਦੇ ਆਂ ਵੀ ਚੱਲ ਮੰਨਿਆ, ਅਸੀਂ ਸੋਚਦੇ ਵੀ ਮੀਂਹ ਵੀ ਜ਼ਰੂਰੀ ਹੈ, ਪਰ ਜਦ ਤੱਕ ਮੀਂਹ ਨਾ ਪਵੇ ਜਦ ਤੱਕ ਕਣਕਾਂ ਖੜੀਆਂ।
ਜਦ ਤੱਕ ਮੀਂਹ ਨਾ ਪਵੇ।
ਹਾਂ, ਫਿਰ ਜਦ ਤੱਕ ਕਣਕਾਂ ਦੀ ਵਢਾਈ ਨਹੀਂ ਹੁੰਦੀ, ਨਾ ਖਰਾਬ ਹੋਵੇ ਫਸਲ।
ਐਤਕੀ ਬਹੁਤ ਖੜਿਆ ਜੀ ਪੱਕਿਆ ਵੱਲ, ਸਾਰਾ ਪੱਕਿਆ ਵੱਲ ਲਾਣ ਖੜਿਆ ਜੀ ਅਸੀਂ ਇੱਕ ਨੀਲੀ ਛੱਤ ਥੱਲੇ, ਜਿਹਦੀ ਚਾਬੀ ਨਾ ਉਹ ਕਿਸਾਨ ਭਰਾਵਾਂ ਦਾ ਪੁੱਤਾਂ ਵਾਂਗ ਪਾਲੀ ਵੀ ਫਸਲ ਦੀ ਜਿਹੜੀ ਚਾਬੀ ਹੈ ਨਾ ਉਹ ਪਰਮਾਤਮਾ ਕੁਦਰਤ ਕੋਲ ਹੈ ਜੀ।
ਆਪਣੇ ਇੱਧਰ ਨੂੰ ਆ। ਪਰ ਬਾਈ ਹੁਣ ਮਹਾਰਾਜ ਉਹਦੇ ਅੱਗੇ, ਕੁਦਰਤ ਅੱਗੇ ਅਸੀਂ ਕੁਝ ਨਹੀਂ ਕਰ ਸਕਦੇ।
ਹਾਂ ਜੀ, ਜੋ ਉਹਨੇ ਕਰਨਾ ਉਹੀ ਕਰਨਾ। ਬਾਕੀ ਦੇਖੋ ਐਤਕੀ ਕਿੰਨਾ ਕੁ ਪੱਲਾ ਪਾਉਂਦਾ। ਹੁਣ ਰਾਤ ਦੀ ਕਿਸੇ ਨੇ ਪਾਈ ਵੀ ਹੈ ਵੀਡੀਓ ਫੇਸਬੁੱਕ 'ਤੇ, ਮੰਡੀਆਂ 'ਚ ਬੈਠੇ ਹੋਣੇ, ਕਣਕਾਂ ਦੇ ਢੇਰ ਲੱਗੀ ਵੀ, ਸਫਾਈ ਹੋਈ ਵੀ, ਅਸੀਂ ਵਿੱਚ ਪਾਣੀ ਘੁੰਮ ਰਿਹਾ, ਵਿੱਚ ਹਨੇਰੀ ਆ ਗਈ, ਪੱਤ ਪਰਾਲ ਗਿਰ ਰਿਹਾ ਸੀ। ਦੇਖੋ ਜੀ ਕਿੰਨਾ, ਦੇਖ ਲਓ ਇੱਕ ਕਿਸਾਨ ਇਹੋ ਜਿਹਾ ਏ ਨਹੀਂ ਸਾਰੇ ਵਪਾਰ ਕਰਦੇ, ਕੋਈ ਆਪਣੀ ਦੁਕਾਨ ਚਲਾਉਂਦੇ, ਚਾਹੇ ਮੈਂ ਵੀ ਆ ਗਿਆ ਵਿੱਚੇ, ਅਸੀਂ ਆਪਣੀ ਦੁਕਾਨ 'ਚ ਕੰਮ ਕਰਕੇ ਬਾਅਦ 'ਚ ਅਸੀਂ ਚੌਂਕੀਦਾਰ ਵੀ ਰੱਖੇ ਵੇ ਉੱਥੇ ਦੁਕਾਨਾਂ 'ਤੇ, ਅਤੇ ਆਪਣਾ ਵਧਾ ਕੇ ਵੀ ਆਉਂਦੇ ਜਿੰਦੇ ਲਾ ਕੇ। ਪਰ ਇੱਕ ਕਿਸਾਨ ਐਸਾ ਹੈ ਜਿਹੜਾ ਆਪਣੀ ਪੁੱਤਾਂ ਵਾਂਗ ਫਸਲ ਪਾਲਦਾ, ਜਿੰਦ ਜਾਨ ਲਾ ਕੇ ਮਿੱਟੀ 'ਚ ਰੋਲ ਦਿੰਦਾ ਆਪਣੀ ਜਵਾਨੀ ਵੀ, ਆਪਣਾ ਖੂਨ ਪਸੀਨਾ ਵਾਹ ਕੇ ਕਰਕੇ ਆਪਣਾ ਫਸਲ ਉਗਾਉਂਦਾ ਏ। ਫਿਰ ਉਹ ਫਸਲ ਵੀ ਕਿਸਾਨ ਦੇ ਜਦ ਤੱਕ ਪੱਕ ਗਈ, ਵੱਢ ਨਹੀਂ ਹੁੰਦੀ, ਵੱਢ ਹੋ ਕੇ ਵੀ ਮੰਡੀਆਂ ਵਿੱਚ ਜਾ ਕੇ ਵੀ ਉਹ ਤਰਲੇ ਮਿੰਨਤਾਂ ਕਰਦਾ ਏ, ਫਿਰ ਕਿਤੇ ਚੱਕਦੇ ਐ, ਫਿਰ ਕਿਤੇ 6 ਦਿਨ ਬਾਅਦ 'ਚ ਪੈਸੇ ਪੈਂਦੇ ਐ। ਹੈ ਕਿ ਨਹੀਂ ਮਨਜੀਤ? ਕਿਆ ਏ ਦੱਸ ਕਿਸਾਨ ਦੀ ਜ਼ਿੰਦਗੀ ਹੈ ਜੇ ਸੋਚਿਆ ਕੁਛ ਨਹੀਂ ਹੈ। ਨਹੀਂ ਦੇਖ ਲਓ ਹੁਣ ਕਿੱਡੇ ਕਿੱਡੇ ਇੰਡਸਟਰੀ ਏਰੀਆ ਏ, ਕਿੱਡੇ ਕਿੱਡੇ ਮਿੱਲ ਹੈ ਜੀ, ਹਰ ਇੱਕ ਚਾਹੇ ਗੌਰਮੈਂਟ ਦਾ ਏ ਕੁਛ, ਉਹ ਆਪਣਾ ਪ੍ਰੋਡਕਟ ਤਿਆਰ ਕਰਦੀ ਹੈ ਅਤੇ ਦੁਨੀਆ 'ਚ ਛੱਡ ਕੇ ਜਦੀ ਉਹ 'ਤੇ ਪਹਿਲਾਂ ਪੈਸੇ ਆਪਣੇ ਅਕਾਊਂਟ 'ਚ ਪਵਾਉਂਦੀ ਹੈ, ਫਿਰ ਦੁਨੀਆ 'ਚ ਲਾਂਚ ਕਰਦੀ ਹੈ। ਹੈਂ ਤੇ ਹਾਂਜੀ।
ਮੇਰੀ ਗੱਲ ਸੁਣ ਲੈ ਮੰਮੀ, ਅੱਜ ਉਹਨੇ ਇੰਨਾ ਟਾਈਮ ਨਾ
ਨਹੀਂ ਨਹੀਂ, ਅੱਜ ਨਹੀਂ, ਅੱਜ ਨਹੀਂ। ਹੁਣ ਮੈਂ ਚੱਲਿਆ, ਮੈਂ ਸਿਰਫ ਘੰਟਾ ਇੱਕ ਹੀ ਲਾਉਣਾ, ਮੇਰਾ ਇੰਜਣ ਵੀ ਸਟਾਰਟ ਹੋ ਗਿਆ, ਉਹ ਵੀ ਬਹੁਤ ਹੈ।
ਪਤਾ ਵੀ ਕਿਆ ਗੱਲ ਹੈ, ਆਪਣਾ ਚਾਹੇ ਇਹ ਕੰਮ 2 ਦਿਨ ਮਾ ਕਰ ਲਓ, ਪਰ ਆਪਣਾ ਘਰਾਂ ਸੱਜ ਰਹੇ ਆਓ ਫਿਰ ਵੀ ਬਈ।
ਬਿਲਕੁਲ ਰਾਈਟ ਗੱਲ ਹੈ ਜੀ ਮਨਜੀਤ ਦੀ।
ਹਾਂ।
ਹੁਣ ਰਿਹਾ ਨਹੀਂ ਜੀ, ਮਾੜਾ ਟਾਈਮ ਆ ਰਿਹਾ ਅੱਗੇ ਅੱਗੇ, ਰਿਹਾ ਨਹੀਂ ਜੀ ਰੋਡਾਂ ਪਰ ਘੁੰਮਣੇ ਦਾ ਟਾਈਮ। ਮੈਂ ਤਾਂ ਤੁਹਾਨੂੰ ਵੀ ਕਹਿੰਦਾ ਜੀ, ਜਿੰਨੇ ਵੀ ਆਪਣੇ ਨਾਲ ਜੁੜੀ ਵੀਆਂ ਫੈਮਲੀਆਂ, ਜੇ ਕਿਤੇ ਜਾਣਾ ਤੁਸੀਂ ਆਪਣੇ ਸ਼ਹਿਰ ਮਾ ਕਿਤੇ ਲਾਗ ਪਾਸ ਜਾਣਾ ਤਾਂ 4 ਵਜੇ 'ਤੇ ਤੁਰੋ, 6 ਵਜੇ ਨੂੰ ਘਰਾਂ ਹੋ, ਕਿਉਂਕਿ ਹੁਣ ਰੋਡਾਂ 'ਤੇ ਟਾਈਮ ਰਿਹਾ ਨਹੀਂ ਸ਼ਾਮ ਨੂੰ। ਇੱਕ ਤਾਂ ਟਰੈਫਿਕ ਜ਼ਿਆਦਾ ਹੋ ਗਈ, ਇੱਕ ਗੱਡੀਆਂ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ, AMW ਵੀ ਚੱਲਦੇ ਆ, ਮੈਨਿੰਗ ਚੱਲਦੀ ਰੇਤੇ ਦੀ, ਅਤੇ ਉਹ ਦੇਖ ਲਓ ਜੀ ਫਿਰ ਹਾਥੀ ਵਰਗਾ ਹੁੰਦਾ, ਕਿੰਨਾ ਵਜਨ ਉਹ 800-900 ਫੁੱਟ ਮਟੀਰੀਅਲ। ਜੇ ਕਿਤੇ ਇਹੋ ਜਿਹਾ ਕੋਈ ਹਾਦਸਾ ਕੁਛ ਵਾਪਰ, ਰੱਬ ਨਾ ਖੁਦਾ ਨਾ ਕਰੇ ਖਾਸਤਾ ਹੋ ਜਾਵੇ, ਕਿਆ ਬਣੂਗਾ ਜੀ? ਕੱਲਮ ਕੱਲੇ ਤਾਂ ਹੈ ਜੀ, ਗਾਹਾਂ ਨੂੰ ਆਪਣੇ ਬੱਚੇ ਵੀ ਕੱਲਮ ਕੱਲੇ, ਕਿਆ ਕਰੂੰਗੇ, ਹੈ ਕਿ ਨਹੀਂ? ਸੋਚ ਕੇ ਤੁਰਿਆ ਕਰੋ ਕੁਛ। ਹੁਣ ਗੱਲ ਮੇਰੇ 'ਤੇ ਘੁੰਮ ਜਾਂਦੀ ਜਦ ਵੀ ਇਹ ਹੁਣ ਮਨਜੀਤ ਪੁੱਛੂਗੀ ਤੂੰ ਸੋਚ ਕੇ ਤੁਰਦਾ, ਸਾਰਾ ਦਿਨ ਤਾਂ ਤੂੰ ਦੁਕਾਨ ਪਰ ਲਾ ਕੇ ਸਾਨੂੰ 9 ਵਜੇ ਦਾ 5-6 ਵਜੇ ਲੈ ਕੇ ਨਿਕਲਦਾ ਘਰਾਂ ਤੇ ਰਾਤ ਨੂੰ 9 ਵਜੇ ਬਾੜਦਾ ਘਰਾਂ। ਹੁਣ ਮੈਂ ਵੀ ਕਿਆ ਕਰਾਂ ਜੀ, ਦੁਕਾਨ ਪਰ ਵੀ ਕੰਮ ਜ਼ਰੂਰੀ, ਮੈਂ ਵੀ ਮਜਬੂਰ। ਹੁਣ ਕਿਆ ਕਹਾਂ ਜੀ ਮੈਂ ਤੁਹਾਨੂੰ ਮੈਂ ਤਾਂ ਬਈ 100 ਦੀ ਇੱਕੇ ਕਹੂੰਗਾ ਜੀ। ਜੇ ਮੈਂ ਤੁਹਾਨੂੰ ਕੋਈ ਚੰਗੀ ਸਲਾਹ ਦਊਂਗਾ ਤਾਂ ਉਹ ਮੂਹਰੇ ਮੇਰੇ ਸਿਰ ਮੇ ਹੀ ਵੱਜਣੇ ਜੀ, ਮੇਰੇ ਘਰਾਂ ਜਦੀ ਵੱਜ ਲੈਂਦੇ। ਮੈਨੂੰ ਵੀ ਪਤਾ, ਮੈਂ ਤਾਂ ਹੀ ਤੁਹਾਨੂੰ ਜਦੀ ਜਵਾਬ ਦੇ ਦਿੱਤੇ ਵੀ ਹੁਣ ਮਨਜੀਤ ਕਿਆ ਲੱਗੀ ਤੀ ਬੋਲਣ। ਅਸੀਂ ਤਾਂ ਮੱਥਾ ਪੜ੍ਹਨ ਜਾਣਦੇ ਨਾ, ਇੱਕ ਡਾਕਟਰ ਹੋਏ, ਇੱਕ ਮਿਸਤਰੀ ਹੋਏ, ਕਾਸੀ ਦੇ ਵੀ ਹੋਵੇ, ਉਹ ਵਿਚਰੇ ਵੀ ਹੁੰਦੇ ਨਾ ਫਿਰ।
ਓਹੋ, ਹੁਣ ਮੱਥਾ ਪੜਨੇ ਦੀ ਗੱਲ ਨਹੀਂ ਹੈਗੀ, ਉਹ ਤਾਂ ਹੁਣ ਸਾਨੂੰ ਪਤਾ ਹੀ ਹੈ ਵੀ ਐ ਤਾਂ ਹੈ, ਮੈਨੂੰ ਪਤਾ ਨਹੀਂ ਹੈ ਤੁਹਾਡਾ ਵੀ ਕਿਆ ਹੈ ਕਿਆ ਨਹੀਂ, ਤਾਂ ਤਾਂ ਕਹੇ ਵੀ ਹਾਂ।
ਆਹ ਤਾਂ ਹੈ, ਉਹ ਤਾਂ ਹੈ ਬਿਲਕੁਲ। ਮੈਂ ਤਾਂ ਆਪ ਦੱਸਤਿਆ ਵੀ ਭਾਈ ਮੈਂ ਤਾਂ ਆਪ, ਚਲੋ ਐਂ ਕਰ ਲਓ, ਇੰਨਾ ਕੁ ਮੰਨ ਲਓ, ਮੇਰੀ ਮੰਨ ਲਓ ਜਿਕਣਾ ਮੈਂ ਕਰਦਾ ਵੀ ਹਾਂ ਭਾਈ ਆਪਣੇ ਕੰਮਕਾਰ ਵੀ ਕਰੋ ਦੇ ਨੇ, ਫਿਰ ਸ਼ਾਮ ਦੇ ਟਾਈਮ 3 ਕੁ ਵਜੇ ਛੱਡ ਕੇ 4 ਵਜੇ ਆਪਣੇ ਕੰਮਕਾਰ ਜਿੰਨੇ ਕੁ ਹੋ ਗਏ ਨਿਬੇੜ ਕੇ ਫਿਰ ਭਾਈ ਹਾਂ ਜਾਇਆ ਉਹ ਬਾਜ਼ਾਰ ਵੀ ਜਾਇਆ ਉਹ।
ਕਦੇ ਐ ਵੀ ਕਹਦੇ ਕਰੋ ਭਾਈ 12 ਵਜੇ ਤੱਕ ਚੱਲ ਜਾ।
ਹਾਂ ਭਾਈ ਤੁਸੀਂ ਜਿਹਨੇ ਜਾਣਾ 10 ਵਜੇ ਤੇ ਜਾਇਆ ਕਰੋ। ਹੋਰ ਹੁਣ ਮੈਂ ਕਿਆ ਕਰਾਂ।
ਆਪਣੇ ਹੀ ਟਾਈਮ ਨਾ ਦੱਸੀ ਜਾਓ।
ਤੇ ਚਲੋ ਠੀਕ ਹੈ ਜੀ, ਬਲੌਗ ਬਹੁਤ ਲੰਬਾ ਚੱਲ ਰਿਹਾ ਅੱਜ, ਇੰਨੀਆਂ ਕੁ ਗੱਲਾਂ ਬਾਤਾਂ ਦੀਆਂ ਜੀ।
ਹਾਂ ਆਹੋ, ਹੁਣ ਆਪਣੀ ਵਾਰੀ ਆ ਗਈ ਨਾ।
ਤੇ ਦੇਖੋ ਜੀ, ਪ੍ਰਮਾਤਮਾ ਵੀ ਕਰਿਓ ਅਰਦਾਸਾਂ ਜੀ, ਪ੍ਰਮਾਤਮਾ ਅੱਗੇ ਰੋਜ਼ ਸਵੇਰੇ ਉੱਠ ਕੇ ਅਰਦਾਸ ਕਰੇ ਕਰੋ, ਜੇ ਉਹ ਦਾਣੇ ਕਿਸਾਨ ਦੇ ਮੰਡੀ ਤੱਕ ਪਹੁੰਚੂਗੇ ਤਾਂ ਹੀ ਤੁਹਾਡੇ ਤੱਕ ਵੀ ਦੇਸਾਂ ਵਿਦੇਸਾਂ ਤੱਕ ਅੰਨ ਪਹੁੰਚੂਗਾ ਜੀ, ਠੀਕ ਨਹੀਂ ਜੀ? ਤੇ ਕਰਿਓ ਅਰਦਾਸ ਜੀ, ਚਾਹੇ ਹੇ ਪ੍ਰਮਾਤਮਾ ਸੁੱਖ ਰੱਖੀ, ਇਹ ਕਿਸਾਨਾਂ ਦੇ ਕੱਢਦੇ 10 ਦਿਨ ਦੇ ਦੇ, ਕਢਵਾ ਦੇ ਫਸਲ ਜਿਹੜੀ ਹੈ, ਇਹ ਅਨਾਜ ਸਭ ਨੇ ਖਾਣਾ ਜੀ। ਇਹੋ ਜਿਹੀ ਤਾਂ ਹੈ ਨਹੀਂ ਗੱਲ ਵੀ ਕਿਸਾਨ ਨੇ ਆਪਣੇ ਘਰਾਂ ਰੱਖ ਲੈਣਾ, ਉਹ ਤਾਂ 4 ਕੁ ਕੁਆਂਟਲ ਰੱਖਣੇ ਅਗਲੇ ਨੇ, ਕੋਈ 10 ਰੱਖ ਲੈਂਦਾ, ਬਾਕੀ ਵੇਚ ਦਿੰਦਾ। ਚਲੋ ਜੋ ਮੁੱਲ ਮਿਲਦਾ ਉਹਦੇ ਨਾਲ ਆਪਣੇ ਖੇਤੀਬਾੜੀ ਕਰ ਲੈਂਦੇ ਗਾਹਾਂ, ਹੈ ਕਿ ਨਹੀਂ ਜੀ? ਤੇ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ ਸਵੇਰੇ ਉੱਠ ਕੇ ਜੀ ਵੀ ਹੇ ਪਰਮਾਤਮਾ ਦੋ ਰੋਟੀਆਂ ਸਭ ਨੂੰ ਦਈ, ਚਾਹੇ ਭਾਵੇਂ ਨੂਣ ਗਲੇ ਦੇ, ਠੀਕ ਨਹੀਂ?
ਹੁਣ ਮਾੜਾ ਜਿਹਾ ਨੂੰ ਜਾਂਦੇ ਜਾਂਦੇ ਨਾ ਕਹਿ ਦਿਓ, ਮੈਨੂੰ ਪਤਾ ਆਨੇ ਵੀ।
ਠੀਕ ਹੈ। ਤੇ ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਟਰੈਕਟਰ ਦਾ ਬਲੌਗ, ਆਪਣਾ ਕਿੱਥੇ ਤੱਕ ਚੱਲ ਰਿਹਾ ਟਰੈਕਟਰ ਦਾ ਕੰਮ, ਉਹ ਦੇਖੋ ਜੀ ਬਲੌਗ ਦੇ ਵਿੱਚ। ਜੇ ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਧੰਨਵਾਦ ਜੀ। ਕਰੋ ਜੀ ਅੱਗੇ ਬਲੌਗ। ਇੰਜਣ ਦਿੱਤਾ ਬੰਨ੍ਹ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਸਾਰਾ ਇੰਜਣ ਜਿੱਦਾਂ ਪਹਿਲਾਂ ਹਿੱਸਾ ਹਟਾ ਕੇ ਖੋਲ੍ਹਿਆ ਤਾਂ ਇੱਥੋਂ ਖੋਲ੍ਹਣ ਲੱਗੇ ਤੇ ਜੀ, ਸਾਰਾ ਦਿਆ ਜੀ ਬੰਨ੍ਹ। ਤੇ ਇੱਕ ਇੱਕ ਨਟ ਲਾਇਆ ਆਪਾਂ ਨੇ ਧੋ ਕੇ, ਬਹੁਤ ਰੀਝ ਤੇ ਪਿਆਰ ਨਾਲ, ਸੰਜਮ ਨਾਲ ਇੰਜਣ ਬੰਨ੍ਹਿਆ ਏ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ, ਅੱਜ ਇਹ ਪੂਰਾ ਮਤਲਬ ਕਿ ਕਹਿ ਦੋ ਹਿੱਸਾ ਅਸੀਂ ਬਾਅਦ ਚ ਲਾਣਾ, ਪਹਿਲਾਂ ਚੈੱਕ ਕਰਨਾ ਜੀ ਇਹਨੂੰ। ਵਾਟਰ ਬਾਡੀ ਅੱਜ ਲਾਈ ਹੈ ਜੀ, ਪੁਲੀ ਅੱਜ ਲਾਈ ਹੈ। ਤੇ ਰਾਤੀ ਮੈਂ ਹੈੱਡ ਹੁੱਡ ਰੱਖ ਕੇ ਕੱਲ੍ਹ ਫਿਰ ਟੈਪਟਾਂ ਟੂਪਟਾਂ ਐਨ ਡੀਜ਼ਲ ਡੂਜ਼ਲ ਚੜ੍ਹਾ ਕੇ ਐਨ ਸਾਰਾ ਕੁਝ ਕਰਤੇ ਜੀ। ਸਿਰਫ ਅੱਜ ਹੁਣ ਖੜ੍ਹੇ ਕਾਹਤੇ ਅਸੀਂ, ਵੇਟ ਕਾਹਦੀ ਕਰ ਰਹੇ ਹਾਂ ਜੀ, ਪਤਾ ਜੀ? ਵੇਟਿੰਗ ਇਹ ਹੈ ਜੀ, ਇਹ ਰਾਤੀ ਗਿਆ ਤਾ ਜੀ ਮੈਂ ਬੰਨ੍ਹ ਕੇ, ਇਹਦਾ ਵੀ ਕਾਰਨ ਦੱਸ ਦੂੰਗਾ ਜੀ। ਤੇ ਗੱਲਬਾਤ ਇਸ ਤਰ੍ਹਾਂ, ਆਪਣਾ ਇੰਜਣ ਤਾਂ ਪੂਰਾ ਫੁੱਲ ਰੈਡੀ ਹੋ ਗਿਆ ਜੀ, ਹੁਣ ਸਟਾਰਟਿੰਗ ਤੇ ਹੈ ਜੀ। ਅਜੇ ਬੈਟਰੀ ਬਾਕਸ ਆਪਾਂ ਨੇ ਲਾਣਾ ਨਹੀਂ, ਇਲੈਕਟ੍ਰੀਸ਼ਨ ਨੂੰ ਫੋਨ ਕਰਿਆ ਬਾਈ। ਜਿਹੜੀਆਂ ਇਹ ਤਾਰਾਂ ਨਾ ਜੀ, ਇਹ ਤਾਰਾਂ ਸਾਰੀਆਂ ਉਰੇ ਗੇਰੀ ਵੀਆਂ ਜੀ ਆਪਾਂ ਨੇ ਮੂਹਰੇ। ਦੇਖੋ, ਇਹ ਉਰੇ ਜੁੜੀਆਂ ਜੜੀਆਂ ਵੀ ਜੋ ਵੀ ਹੈ, ਇਹ ਤਾਰਾਂ ਹੁਣ ਲੱਗਣੀਆਂ ਇੱਕ ਤਾਂ ਅਲਟਰਨੇਟਰ ਦੀਆਂ ਤੇ ਇੱਕ ਲੱਗਣੀਆਂ ਜੀ ਸਲਫ ਦੀਆਂ। ਇਹ ਦੇਖੋ ਸਾਰੀਆਂ ਖੁੱਲ੍ਹੀ ਵੀਆਂ ਨਾ, ਤੇ ਆਪਾਂ ਨੇ ਤਾਂ ਬੈਟਰੀ ਬਾਕਸ ਬਾਅਦ ਚ ਲਾਉਂਗੇ। ਉਰੇ ਰੱਖ ਕੇ ਨਾ ਆਪਾਂ ਕੋਈ ਢੋਲ ਢੂਲ ਉਹਦੇ ਉੱਪਰ ਬੈਟਰੀ ਰੱਖ ਕੇ ਇੱਕ ਵਾਰੀ ਇੱਥੇ ਸਟਾਰਟ ਕਰਕੇ ਦੇਖਣਾ 2 ਕੁ ਮਿੰਟ ਵੀ ਕਿਆ ਕਹਿੰਦਾ ਏ। ਪਹਿਲੀ ਸਟਾਰਟਿੰਗ ਕਰਨੀ ਜਣੋ। ਤੇ ਅੱਜ ਮੈਂ ਤੁਹਾਨੂੰ ਹੁਣ ਅੱਗੇ ਇਹ ਵੀ ਦੱਸਦਾ ਵੀ ਕਿੰਨੇ ਦਿਨ ਮੇਰੇ ਕੋਲ ਹੋਏ ਜੀ ਬੰਨ੍ਹਦੇ ਨੂੰ ਤੇ ਕਿੰਨੇ ਦਿਨ ਖਰਾਦ ਪਰ ਕਿੱਦਣ ਆਇਆ ਤਾ ਜੀ ਇਹ ਟਰੈਕਟਰ। ਇਹ ਤੁਹਾਨੂੰ ਪਤਾ ਹੀ ਹੈ, ਮੇਰੇ ਕੋਲ ਤਾਂ ਆਇਆ ਜੀ 13 ਅਪ੍ਰੈਲ ਨੂੰ ਰਾਜਪੁਰੇ ਤੋਂ ਖਰਾਦ ਦਾ ਕੰਮ ਹੋ ਕੇ 12 ਵਜੇ, ਤੇ ਸ਼ਾਮ ਤੱਕ ਅਸੀਂ ਕਰੈਂਕ ਕਰੁੰਕ ਬੰਨ੍ਹ ਗਏ ਤੇ ਦੂਏ ਦਿਨ ਆ ਕੇ ਸਾਰਾ ਬੰਨ੍ਹ ਕੇ, ਮਤਲਬ ਅੱਧਾ ਬੰਨ੍ਹ ਕੇ ਜੋੜਨਾ ਤਾ ਜੀ ਇਹ, ਜੋੜਨਾ ਤਾ ਜੀ ਇਹ, ਕਿਉਂਕਿ ਕਰੈਂਕ ਕਰੁੰਕ ਬੰਨ੍ਹ ਕੇ ਨਾ ਜੀ, ਇਹਦੇ ਤਾਂ ਬਲੋਕ 'ਚ ਵਜਨ ਬਹੁਤ ਆ, ਫਿਰ ਪਿੱਛਾਂ ਕਲੱਚ ਵੀਲ ਲਾ ਕੇ ਪਹਿਲਾਂ ਜੋੜਨਾ ਹੁੰਦਾ ਜੀ ਇਹ, ਫਿਰ ਬਾਅਦ 'ਚ ਪਿਸਟਨ ਪਾਉਂਦੇ ਅਸੀਂ, ਬੈਂਚ ਬੁੰਚ ਕੱਢ ਦਿੰਦੇ ਥੱਲੇ ਤੋਂ, ਫਿਰ ਪਿਸਟਨ ਪਾਉਂਦੇ, ਉਸ ਤੋਂ ਬਾਅਦ ਹੈੱਡ ਹੁੱਡ ਸਭ ਕੁਝ ਤਿਆਰੀ ਬਾਅਦ 'ਚ ਹੁੰਦੀ ਹੈ ਜੀ। ਤੇ ਦੇਖੋ ਅਸੀਂ ਚੈਂਬਰ ਵੀ ਲਾ ਤੇ ਆ, ਨੀਚੇ ਵੀ ਸਾਰਾ ਰੈਡੀ ਕਰਤੇ ਆ। ਬਾ ਹੁਣ ਹਿੱਸਾ ਲੱਗਣਾ ਮੂਹਰੇ ਇਹਦਾ। ਤੇ ਐਦਾਂ ਹੀ ਨਾ ਇੱਕ ਵਾਰੀ ਅਸੀਂ ਪੈਪ ਜਿਹਾ ਲਾ ਕੇ ਮਾੜਾ ਜਿਹਾ ਕਹੇ ਉੱਪਰ ਨੂੰ ਚੱਕ ਕੇ ਤੇ ਇੱਕ ਇਹਦਾ ਲਾ ਦੂੰਗੇ ਇੱਲ, ਤੇ ਲਾ ਕੇ ਨਾ ਪਾਣੀ ਪਾ ਕੇ ਇਹਦੇ 'ਚ 2 ਕੁ ਲੀਟਰ, ਇੱਕ ਵਾਰੀ ਪਹਿਲੀ ਸਟਾਰਟਿੰਗ ਦੇਖਣੀ ਕਰਕੇ। ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ, ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਕਿਸਾਨ ਭਰਾ, ਉਹ ਐਂ ਵੀ ਇੱਕ ਵਾਰ ਸਟਾਰਟ ਕੁਛ ਵੀ ਇਹਦਾ ਨਾ ਇੱਕ ਵਾਰ ਸਟਾਰਟ ਕਰਕੇ ਹੁਣ ਦੇਖ ਲਈਏ, ਨਹੀਂ ਫਿਰ ਹਿੱਸਾ ਲਾ ਦੇਣਾ। ਹਿੱਸਾ ਲਾ ਤੇ ਵੀ ਕੁਛ ਵੀ ਸਾਨੂੰ ਮੂਹਰੇ ਤੋਂ ਕੁਛ ਵੀ ਦੇਖਣਾ ਪੈ ਗਿਆ, ਔਖਾ ਹੋ ਜਾਣਾ ਹੈ ਕਿ ਨਹੀਂ ਜੀ? ਤੇ ਇਹਦੇ 'ਚ ਵੀ ਅੱਜ ਰੇਡੀਏਟਰ ਫਿੱਟ ਕਰੀਏ ਜੀ, ਰੇਡੀਏਟਰ ਵੀ ਕਰਾਇਆ ਤਾਂ ਗੈਲੇ, ਰੇਡੀਏਟਰ ਫਿੱਟ ਕਰਕੇ ਫਿਰ ਹਿੱਸਾ ਅੱਜ ਸ਼ਾਮ ਨੂੰ ਲਾ ਦੇਣਾ। ਸਵੇਰੇ ਆ ਕੇ ਜੀ ਫਿਰ ਇਹਨੂੰ ਆਪਾਂ ਨੇ 8-10 ਘੰਟੇ ਸ਼ਾਮ ਤੱਕ ਰਨਿੰਗ ਪਰ ਛੱਡਣਾ।
ਮਤਲਬ ਕਹਿ ਦਿੰਦੇ ਆ ਵੀ ਸਲੋ ਰੇਸ 'ਚ ਖੜ੍ਹਾ ਦੇਣਾ ਸਟਾਰਟ ਕਰਕੇ ਵੀ ਇੰਜਣ ਰਵਾਂ ਹੋ ਜਾਵੇ ਜੀ। ਜੇ ਇੱਦਾਂ ਹੀ ਗਾਹਕ ਨੂੰ ਦੇ ਤੇ ਆਪਾਂ ਨੇ ਜਾਂ ਕਿਸਾਨ ਨੂੰ ਦੇ ਤੇ ਆ, ਆਪਾਂ ਨੇ ਮਾਲਕ ਨੂੰ ਇਹਦੇ ਨੂੰ ਦੇ ਤੇ ਆ, ਉਹ ਜਾ ਕੇ ਗਰਮ ਕਰ ਦੇਵੇ, ਕੋਈ ਤੇ ਲੋਡ 'ਚ ਪਾ ਦੇਵੇ, ਕੁਛ ਵੀ ਕਰ ਦੇਵੇ, ਉਹ ਸਹੀ ਨਹੀਂ ਹੁੰਦਾ ਜੀ। ਇਹ ਆਪਾਂ ਨੇ ਪਰਸੋਂ ਨੂੰ ਮਾਲਕ ਨੂੰ ਸਪੁਰਦ ਕਰਨਾ ਜੀ ਟਰੈਕਟਰ। ਕੱਲ੍ਹ ਨੂੰ ਸਾਰਾ ਦਿਨ ਮੇਰੇ ਪਾਸ ਉਰੇ, ਸਵੇਰੇ ਆ ਕੇ ਆਪਾਂ ਨੇ ਕੱਢ ਕੇ ਸਟਾਰਟ ਖੜ੍ਹਾ ਦੇਣਾ ਜੀ। ਸ਼ਾਮ ਤੱਕ ਬੈਟਰੀ ਉਹ ਸ਼ੋਅ ਸ਼ੂ ਲਾ ਕੇ ਦੇ ਦੂੰਗੇ ਫਿਰ। ਅਤੇ ਉਹਨੂੰ ਵੀ ਕਹਿਣਾ ਵੀ 5-6 ਘੰਟੇ ਘਰੇ ਜਾ ਕੇ ਵੀ ਸਟਾਰਟ ਕਰ ਦੀਂ। ਇਹ ਅਸੀਂ ਤਾਂ ਕਰਦੇ ਹੁੰਦੇ, ਇੱਕ ਤਾਂ ਇੰਜਣ ਰਵਾਂ ਹੋ ਜਾਂਦਾ ਜੀ, ਇੱਕ ਇਹਨੂੰ ਕੋਈ ਵੀ ਦਿੱਕਤ ਹੋਊਗੀ ਸਵੇਰ ਤੇ ਸ਼ਾਮ ਤੱਕ, ਕੋਈ ਲੀਕੇਜ ਵਗੈਰਾ ਵੈਸੇ ਤਾਂ ਹੋਣੀ ਨਹੀਂ ਚਾਹੀਦੀ, ਜੇ ਚਲੋ ਹੋਈ ਵੀ ਕੋਈ ਤਾਂ ਉਹ ਅਸੀਂ ਕਰਕੇ ਦਊਂਗੇ। ਨਾਲੇ ਉਰੇ ਸਾਨੂੰ ਪਤਾ ਲੱਗ ਜਾਣਾ ਵੀ ਕਿੱਥੇ ਇਹਦਾ, ਨਾਲੇ ਟਾਈਮਿੰਗ ਚੈੱਕ ਹੋ ਜਾਊਗਾ। ਅਤੇ ਨਾਲੇ ਇਹਨੂੰ ਅਸੀਂ ਹੁਣ ਜਦੋਂ ਸਟਾਰਟ ਕਰਨਾ, ਰੇਸ ਰੂਸ ਤਾਂ ਮਾਰ ਨਹੀਂ ਸਕਦੇ ਕਿਉਂਕਿ ਨਵਾਂ ਇੰਜਣ ਬੰਨ੍ਹਿਆ ਬਾਈ ਜੀ। ਅਤੇ ਇਹਨੂੰ ਫਿਰ ਘੱਟੋ ਘੱਟ 3 ਘੰਟੇ ਚੱਲੇ ਤੇ ਬਾਅਦ, 4 ਤੇ ਚੱਲੇ ਤੇ ਬਾਅਦ ਰੇਸ ਮਾਰ ਸਕਦੇ ਹਾਂ ਅਸੀਂ ਟਰੈਕਟਰ ਇੰਜਣ ਨੂੰ। ਫਿਰ ਰੇਸ ਮਾਰ ਕੇ ਪਤਾ ਲੱਗਣਾ ਵੀ ਟਰੈਕਟਰ ਕਿੱਥੇ ਬੋਲਦਾ ਜੀ, ਕਿਆ ਟਾਈਮਿੰਗ ਐਡਵਾਂਸ ਹੈ ਕਿ ਰਿਟਾਇਰ ਹੈ। ਇਸ ਕਰਕੇ ਅਸੀਂ ਇਹਨੂੰ ਕੱਲ੍ਹ ਦਾ ਦਿਨ ਦੁਕਾਨ 'ਤੇ ਹੀ ਰੱਖਣਾ, ਅੱਜ ਸਟਾਰਟ ਕਰਕੇ ਹਿੱਸਾ ਲਾ ਕੇ ਜਾਣਾ ਅਤੇ ਕੱਲ੍ਹ ਨੂੰ ਆ ਕੇ ਕੱਢ ਦੇਣਾ। ਸਟਾਰਟ ਰਹੇ ਜਿਹੜਾ ਬਾਹਰ ਖੜ੍ਹਾ ਦੇਣਾ ਆਪਾਂ ਨੇ। ਫਿਰ ਨਾਲੇ ਇਹਦਾ ਟੈਂਪਰੇਚਰ ਵੀ ਨੋਟ ਕਰਨਾ ਵੀ ਕਿੰਨਾ ਜਾ ਰਿਹਾ ਏ, ਕਿਉਂ ਪਹਿਲਾਂ ਪਹਿਲਾਂ ਮਾੜਾ ਜਿਹਾ ਇੱਕ ਬੰਨ੍ਹਿਆ ਵਾ, ਥੋੜ੍ਹਾ ਦਿਖਾਊਗਾ ਜੀ, ਸ਼ਾਇਦ ਨਾ ਵੀ ਦਿਖਾਵੇ, ਆਪਾਂ ਨੇ ਤਾਂ ਫ੍ਰੀ ਬੰਨ੍ਹਿਆ ਟਰੈਕਟਰ ਐਨ। ਗੱਲ ਲੱਗੇ ਤੇ ਕਰਨ ਵੀ ਅੱਜ 17 ਤਰੀਕ ਹੈ ਜੀ, 13 ਤਰੀਕ ਨੂੰ ਆਇਆ ਤਾਂ ਆਪਣੇ ਕੋਲ 12 ਵਜੇ, 3 ਦਿਨ ਚ ਬੰਨ੍ਹਤੇ ਜੀ, ਅੱਜ ਚੌਥਾ ਦਿਨ ਹੈ ਲਾ ਲਓ। ਅਤੇ ਬਾਕੀ ਅੱਜ ਆਪਣਾ ਇੰਜਣ ਬੰਨ੍ਹ ਕੇ ਫਾਈਨਲ ਤਿਆਰ ਹੋ ਗਿਆ, ਬਸ ਸਟਾਰਟ ਕਰਨਾ। ਇਲੈਕਟ੍ਰੀਸ਼ਨ ਬੁਲਾਇਆ ਵਾ ਜੀ, ਜਦੋਂ ਆ ਗਿਆ ਤਾਰਾਂ ਲਾ ਦੇਣੀਆਂ। ਅਤੇ ਆਪਣਾ ਸਮਾਨ ਕਿਆ ਕਿਆ ਰਹਿ ਗਿਆ? ਇੱਕ ਤਾਂ ਹੁਣ ਰੇਡੀਏਟਰ ਲਾ ਲੈਂਦੇ ਆਪਾਂ ਜਦ ਹੀ ਇਲੈਕਟ੍ਰੀਸ਼ਨ ਆਉਂਦਾ, ਸ਼ੋਅ ਬਾਅਦ ਚ ਲਾਉਂਗੇ, ਸਲੈਂਸਰ ਵੇਖਦੇ ਹਾਂ, ਚੈਨ ਲਾ ਦਿੰਦੇ ਅਤੇ ਚੈਨ ਕੁਛ ਬਚ ਗਏ। ਹਾਂ, ਬਾਕੀ ਕੇ ਵੀ ਕਰਦੇ ਕਹਿੰਦੇ ਮਿਸਤਰੀਆਂ ਪਤਾ ਨਟ ਨੁਟ ਤਾਂ ਬਚੇ ਜਾਏ ਕਰਦੇ, ਪਰ ਆਪਣੇ ਕੋਲ ਨਟ ਕੋਈ ਨਹੀਂ ਬਚਿਆ ਇਹਦਾ। ਇਹ ਤਿੰਨ ਕੁ ਨਟ ਪਏ ਆ ਜੀ, ਇਹ ਵੀ ਆਪਾਂ ਨੇ ਲਾਣੇ ਆ। ਕਿੱਥੇ ਦੇ ਆ ਜੀ ਇਹ? ਪਲੇਟ ਦੇ ਪਰਲੀ ਦੇ ਟਾਈਮ ਵਾਲੀ ਦੇ ਛੱਡੇ ਵੇ। ਅਤੇ ਚਲੋ ਠੀਕ ਹੈ ਜੀ, ਬਾਕੀ ਇਹਦਾ ਵੀ ਤੁਹਾਨੂੰ ਪਤਾ ਲੱਗੇ ਗਿਆ, ਜਿੰਨੇ ਵੀ ਆਪਣੇ ਨਾਲ ਜੁੜੇ ਵੇ ਆ ਵੀ ਆ ਉਹਨਾਂ ਨੂੰ ਟਰੈਕਟਰ ਲਾਈਕ ਕਰਦੇ ਵੀ ਕਿੱਦਾਂ ਕੰਮ ਕਰਿਆ, ਕਿਆ ਕਰਿਆ। ਲਓ ਜੀ, ਤੁਹਾਨੂੰ ਪਿਛਲੇ ਬਲੌਗ ਦੇ ਵੇ ਬੰਨ ਰਹੇ ਤੇ ਆਪਾਂ ਕਦੀ ਅੱਧਾ ਬੰਨ ਤੇ ਉਹ ਦਿਖਾਇਆ ਤਾ ਜੀ ਤੁਹਾਨੂੰ, ਫਿਰ ਧੋ ਰਹੇ ਤੇ ਉੱਦਣ ਦਾ ਵੀ ਦਿਆ ਤਾ ਬਲੌਗ। ਲਓ ਜੀ, ਅੱਜ ਪੂਰਾ ਬੰਨ ਕੇ ਖੜਿਆ ਏ। ਅਤੇ ਜੇ ਲੋਟ ਲੱਗਿਆ ਸ਼ਾਮ ਤੱਕ, ਮੈਨੂੰ ਲੱਗਦਾ ਇਲੈਕਟ੍ਰੀਸ਼ਨ ਅੱਜ ਮੈਨੂੰ ਹੈਰਾਨ ਕਰੂਗਾ ਜੀ, ਕਿਉਂਕਿ ਆਪਾਂ ਤਾਰਾਂ ਏ ਜਿਹੜੀਆਂ ਨਾ, ਅਲਟੀਨੇਟਰ ਹੋਇਆ, ਸਲਫ ਹੋਇਆ, ਪਹਿਲਾਂ ਡਾਇਨਮੋ ਆਏ ਕਰਦੇ ਤੇ ਬੈਟਰੀ, ਲਾਈਟਾਂ ਲੂਟਾਂ, ਇਹ ਸਾਡਾ ਕੰਮ ਨਹੀਂ ਜੀ ਹੁੰਦਾ। ਸਾਡਾ ਕੰਮ ਸਿੱਧਾ ਬਸ ਰਿਪੇਅਰ ਦਾ, ਸਾਡਾ ਮਕੈਨੀਕਲ ਕੰਮ ਹੈ ਜੀ। ਕਿਉਂਕਿ ਕੋਈ ਵੀ ਗੱਡੀਆਂ ਦਾ ਮਿਸਤਰੀ ਆ, ਉਹ ਇਲੈਕਟ੍ਰੀਸ਼ਨ ਦਾ ਕੰਮ ਨਹੀਂ ਕਰਦਾ, ਇਲੈਕਟ੍ਰੀਸ਼ਨ ਅਲੱਗ ਹੁੰਦਾ ਜੀ, ਉਹਨੂੰ ਬੁਲਾਇਆ ਵਾ ਹੁਣ, ਉਹ ਆ ਕੇ ਤਾਰਾਂ ਲਾਊਗਾ ਜੀ। ਉਰੇ ਤੋਂ ਤਾਰਾਂ ਨਿਕਲਣੀਆਂ ਜੀ, ਉਰੇ ਟੈਂਪਰੇਚਰ ਵਾਲੀ ਵੀ ਲੱਗਣੀ, ਫਿਰ ਉਰੇ ਲੱਗਣੀ ਅੱਧੀਆਂ ਸਲਫ ਨੂੰ। ਇਹ ਦੇਖੋ ਸਾਰੀਆਂ ਖੁੱਲ੍ਹੀ ਵੀ ਆ ਨਾ, ਫਿਰ ਉਰੇ ਮੇਨ ਅਰਥ ਵੀ ਲੱਗਣਾ ਅਤੇ ਉਹ ਬੈਟਰੀ ਲੱਗਿਆ ਟੱਚ ਕਰਕੇ ਆਪਾਂ ਇਹਨੂੰ ਸਟਾਰਟ ਕਰੂੰਗੇ। ਉਸ ਤੋਂ ਬਾਅਦ ਆਪਾਂ ਨੇ ਅੱਜ ਬਸ ਉਹ ਤੋਂ ਇਹ ਤਾਰਾਂ ਲਵਾਉਣੀਆਂ ਵੀ ਇੱਕ ਤਾਂ ਉਰੇ ਤੱਕ ਦੀਆਂ ਸਾਰੀਆਂ ਮੁਕੰਮਲ ਕਰਦੇ, ਇੱਕ ਅਲਟੀਨੇਟਰ ਦੀਆਂ, ਬਾਕੀ ਸਾਈਡ ਪਰ ਛੱਡ ਕੇ ਆਪਾਂ ਨੇ ਇੱਕ ਵਾਰ ਸਟਾਰਟ ਕਰਕੇ ਹਿੱਸਾ ਲਾ ਦੇਣਾ, ਫਿਰ ਉਹਨੂੰ ਕਹੂੰਗੇ ਵੀ ਕੱਲ੍ਹ ਆ ਕੇ ਲਾ ਜਾ, ਹੈ ਕਿ ਨਹੀਂ ਜੀ? ਹਾਂ ਜੀ, ਤੁਹਾਨੂੰ ਹੋਰ ਵੀ ਦਿਖਾਈਏ। ਇਹ ਤਾਂ ਬੰਨ ਹੋ ਗਿਆ ਨਾ ਜੀ ਇੰਜਣ।
ਇਹਨੂੰ ਜੈਨ ਜੂਨ ਲਾ ਕੇ ਰੱਖਿਆ ਵਾ ਆਪਾਂ ਨੇ, ਅਜੇ ਇਹ ਕਸਿਆ ਨਹੀਂ ਮੈਂ, ਕਿਉਂਕਿ ਜਦੋਂ ਸਟਾਰਟ ਕਰਨਾ ਆਪਾਂ ਨੇ 2 ਕੁ ਮਿੰਟ ਇਹਦੇ 'ਚ ਦੇਖਣਾ ਆਪਾਂ ਨੇ ਵੀ ਤੇਲ ਤੂਲ ਚੜ੍ਹ ਲਿਆ ਟੈਪਟਾਂ 'ਚ ਹੈ ਕਿ ਨਹੀਂ, ਉਹ ਵੀ ਜ਼ਰੂਰੀ ਹੈ ਜੀ। ਇੱਕ ਵਾਰ ਚੈਕਿੰਗ ਕਰਨਾ ਔਰ ਐਨ ਬਾ ਫਿਰ ਟੈਪਟ ਕਵਰ ਲਾ ਦੇਣਾ। ਟੈਪਟ ਆਪਾਂ ਨੇ ਕਰੀ ਪਈ, ਜਿਹੜੀਆਂ ਇਹਦੀਆਂ ਟੈਪਟਾਂ ਹੁੰਦੀਆਂ ਨਾ, ਆਹ ਦੇਖੋ, ਇਹ ਬਾਲ ਦਬ ਗਿਆ, ਇਹ ਵੀ ਦਬ ਗਿਆ, ਇਹ ਖੜਿਆ ਹੁਣ ਇੱਕ ਨੰਬਰ। ਇਹਦੀਆਂ ਟੈਪਟਾਂ ਆਈ ਵੀਆਂ। ਇਹ ਦੇਖੋ, ਇੱਕ ਕਾਪੀ ਦਾ ਪੇਜ ਜਾਂ ਦੋ ਰੱਖਣੇ ਹੁੰਦੇ, ਇੱਕ ਕਾਪੀ ਦਾ ਪੇਜ, ਇੰਨੀ ਕੁ ਪਲੇ ਚਾਹੀਦੀ ਇਹਨਾਂ 'ਚ ਬਾਲਾਂ। ਜੇ ਜ਼ਿਆਦਾ ਰੱਖ ਦੂੰਗੇ, ਸਵਰਾਜ 'ਚ ਚੱਲ ਜਾਂਦੀ ਹੈ ਜੀ। ਜੇ ਜ਼ਿਆਦਾ ਰੱਖ ਦੂੰਗੇ ਜੀ, ਫਿਰ ਇਹਨਾਂ ਟਕ ਟਕ ਦੀ ਆਵਾਜ਼ ਕਰਨ ਲੱਗ ਜਾਣਾ। ਵੈਸੇ ਤਾਂ ਇਹ ਅਗਲੀ ਇੱਕ ਵਾਰੀ ਹੁਣ ਦਊਂਗੇ ਕਰਕੇ ਇਹਨਾਂ ਨੂੰ ਇੰਜਣ ਰੈਡੀ, ਇੱਕ ਸਰਵਿਸ ਛੇਤੀ ਕਰੂੰਗੇ, ਉਹਦੇ 'ਚ ਦੁਬਾਰਾ ਚੈੱਕ ਕਰ ਦੂੰਗੇ ਜੇ ਲੋੜ ਪਈ ਟੈਪਟਾਂ ਦੀ। ਇਹ ਦੇਖਣ ਨੂੰ ਇਹ ਲੱਗਦਾ ਜੀ, ਲਓ ਜੀ ਇਹ ਇੰਨਾ ਕੁ ਇੰਜਣ ਹੈ ਜੀ, ਮੈਨੂੰ ਪਤਾ ਜੀ ਮੇਰਾ ਪੂਰੇ 5 ਦਿਨਾਂ ਤੋਂ। ਐਤਕੀ ਸਾਡਾ ਨਾ ਖਰਾਦੀਆ ਵੀ ਟਾਈਮ ਵੱਧ ਲਾ ਗਿਆ ਕੁਛ, ਵਿੱਚ ਨੂੰ ਵਿਸਾਖੀ ਆ ਗਈ ਨਾ, ਉਹ ਇੱਕ ਦਿਨ ਪਹਿਲਾਂ ਫਿਰ ਅੰਮ੍ਰਿਤਸਰ ਜਾਂਦੇ ਜੀ ਮੱਥਾ ਟੇਕਣ, ਉਹਦੇ ਕਰਕੇ। ਨਹੀਂ ਤਾਂ ਉਹ ਅੱਜ ਲੈ ਗਿਆ ਇੰਜਣ ਤਾਂ ਕੱਲ੍ਹ ਦਾ ਦਿਨ ਸਾਰਾ ਦਿਨ ਕੰਮ ਕਰਕੇ ਪਰਸੋਂ ਸਵੇਰੇ ਦੇ ਦਿੰਦਾ ਇੰਜਣ। ਐਤਕੀ ਸਾਨੂੰ 4 ਦਿਨ ਬਾਅਦ ਦਿਆ ਉਹਨਾਂ ਇੰਜਣ। ਚਲੋ ਅਸੀਂ ਵੀ ਨਹੀਂ ਕਿਹਾ ਫਿਰ ਵੀ ਜਾਓ ਮੱਥਾ ਟੇਕ ਆਉਂਦੇ, ਚਲੋ ਕੋਈ ਨਹੀਂ। ਤੇ ਜੀ ਇਹ ਬੰਨਿਆ ਵਾ ਤਾਂ ਮੈਂ ਰਾਤ ਬੰਨ੍ਹ ਕੇ ਗਿਆ ਤਾ ਜੀ ਸਲਾਂਸਰ ਪਰ ਵੀ, ਕਿਉਂਕਿ ਕਈ ਵਾਰ ਉਰੇ ਆਪਣੇ ਕੋਲ ਬੰਦੇ ਆ ਜਾਵੇਂ, ਕੋਈ ਨਟ ਹੁੰਦਾ ਹੱਥ 'ਚ, ਉਹ ਸਲਾਂਸਰ 'ਚ ਗੇਰ ਤੇ ਆ, ਸੋ ਕੁਛ ਚੱਕਰ ਫਿਰ ਮੈਨੂੰ ਔਖਾ ਹੋ ਜਾਣਾ, ਦਿੱਕਤ ਪੈ ਜਾਣੀ। ਅਤੇ ਜਾਂ ਹੁਣ ਦੇਖੋ ਵੀ ਆਪਾਂ ਰਾਤ ਨੂੰ ਇੰਜਣ ਛੱਡ ਕੇ ਗਏ ਬੰਨਿਆ ਵਾ, ਕੋਈ ਚੂਹੇ 'ਚ ਆਏ ਫਿਰਦੇ ਹੁੰਦੇ, ਕਈ ਵਾਰ ਉਹ ਵੜ ਜਾਂਦੇ, ਅਤੇ ਇਹ ਚੀਜ਼ਾਂ ਵੀ ਬੰਦ ਕਰਕੇ ਗਏ ਤੇ ਨਾ। ਆਹ ਤਾਂ ਚਲੋ ਹੁਣੀ ਲਾਈ ਹੈ, ਪਰਾਂ ਪਈ ਤੀ, ਇਹ ਵੀ ਬੰਦ ਕਰਕੇ ਗਏ ਸੀ ਮੈਂ, ਕਿਉਂਕਿ ਬਹੁਤ ਦਿੱਕਤਾਂ ਹੁੰਦੀਆਂ ਜੀ। ਬਾਕੀ ਹੋਰ ਆਈ ਰਾਤ ਜਿਕਣਾ ਹਨੇਰੀ ਚੱਲੀ ਆਈ, ਸ਼ਟਰ ਗਿਰਿਆ ਵਾ ਤਾਂ ਇਹਦੇ ਤੇ ਉੱਪਰ ਆਪਾਂ ਨੇ ਚੈਂਬਰ ਵੀ ਲਾ ਤਿਆ ਤਾ ਰਾਤ, ਹੈੱਡ ਵੀ, ਤੇ ਇੱਦਾਂ ਰੱਖ ਕੇ ਇਹਦੇ ਉੱਪਰ ਕੱਪੜਾ ਲਪੇਟਿਆ ਵਾ ਤਾ ਜੀ ਪੂਰਾ। ਤਾਂ ਕਰਕੇ ਵੀ ਬਹੁਤ ਸੇਫਟੀ ਰੱਖਣੀ ਪੈਂਦੀ ਹੈ ਜੀ, ਕਿਉਂਕਿ ਇੰਨੇ ਰੀਝ ਦੇਖੋ ਮਾਲਕ ਨੇ ਵੀ 40,000 ਲਾਇਆ ਹੈ ਜੀ, ਅਤੇ ਮਿਸਤਰੀ ਦਾ ਫਰਜ਼ ਬਣਦਾ ਹੈ ਵੀ ਵਧੀਆ ਬੰਨ੍ਹ ਕੇ ਦੇਵੇ ਜੀ, ਵਧੀਆ ਕੰਮ ਕਰੇ ਜੀ। ਅਤੇ ਜਦ ਤੱਕ ਸਾਡੇ ਕੋਲ ਟਰੈਕਟਰ ਹੈ, ਸਾਨੂੰ ਪੂਰੀ ਇਹਦੀ ਗੌਰ ਰੱਖਣੀ ਪੈਣੀ ਹੈ, ਸਾਂਭ ਸੰਭਾਲ ਦੀ ਪੂਰੀ ਸੰਭਾਲ ਰੱਖਣੀ ਪੈਣੀ ਹੈ। ਜਦੋਂ ਮਾਲਕ ਨੂੰ ਸਪੁਰਦ ਕਰਤੇ ਆ, ਉਹਦੇ ਬਾਅਦ ਮਾਲਕ ਦੀ ਜ਼ਿੰਮੇਵਾਰੀ ਹੈ, ਤਾਂ ਕਰਕੇ ਜੀ। ਚਲੋ ਠੀਕ ਹੈ ਜੀ।